ਜੀਪ, ਜੀਪ ਤੇ ਨਾਲ ਹੀਰੋ ਵੀਰਾ, ਦੋਨੇ ਚੀਜ਼ਾਂ ਹਨਾ। ਜਲੰਧਰ 'ਚ ਜੀਪ ਲੈਣੀ ਆ ਤੇ ਮਤਲਬ ਜੀਪ ਦਾ ਇੱਕ ਬ੍ਰਾਂਡ ਹੁੰਦਾ ਨਾ, ਉਦਾਂ ਹੀ ਹੀਰੋ, ਉਹ ਹਿਸਾਬ ਕਿਤਾਬ ਆ।
ਜੀਪਾਂ ਮਹਿੰਗੀਆਂ ਕਰਾਉਣ ਵਾਲਾ
ਹੀਰੋ। ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਅੱਜ ਫੇਰ ਕਹਿਣਾ ਬਾਈ, ਇੱਕ ਹੱਥ ਨਾਲ ਹੱਥ ਇੱਕ ਹੱਥ ਨਾਲ
ਉਹ ਸੱਚ, ਇੱਕ ਨੇ ਕਮੈਂਟ ਕੀਤਾ ਸੀ ਹਨਾ।
ਕਹਿੰਦਾ ਆਕੜ ਦੇਖ ਕਿੰਨੀ, ਮੈਂ ਕਿਹਾ ਮਾਮਾ
ਉਹ ਨਹੀਂ, ਉਹ ਸਾਡਾ ਹਿਸਾਬ ਕਿਤਾਬ ਆ ਹੁਣ ਜਦੋਂ ਬੰਦੇ ਦਾ ਖੁੱਲ ਜਾਂਦਾ।
ਹਾਂ,
ਇਹ ਤਾਂ ਹੁਣ ਵੀਡੀਓ ਸ਼ੁਰੂ ਕਰਨ ਲੱਗੇ ਆਪਣਾ ਹਿਸਾਬ ਕਿਤਾਬ ਹੋਰ ਆ।
ਆਪਣਾ ਹਿਸਾਬ ਕਿਤਾਬ ਐਵੇਂ ਆ, ਉਦਾਂ ਤਾਂ ਅਸੀਂ ਜੱਫੀ ਪਾ ਕੇ ਵੀ ਮਿਲਦੇ ਆ। ਹੁਣ ਤੂੰ ਆਈ, ਤੇਰੀ ਮੈਂ ਪੱਪੀ ਵੀ ਲੈ ਲੂੰਗਾ ਹਨਾ।
ਹਾਂ, ਕਿਉਂਕਿ
ਆਹੋ, ਤੇ ਹੋਰ ਕਿਵੇਂ ਆ?
ਭਰਾਵਾ ਇਹ ਕਿਸੇ ਨੂੰ ਨਹੀਂ ਬਖਸ਼ਦਾ
ਨਜ਼ਾਰੇ ਲਈਦੇ ਹੁੰਦੇ ਆ ਸੋਹਣਿਆ।
ਹੀਰੋ ਵੀਰੇ।
ਹਾਂ,
ਜੀਪ ਇਹਦਾ ਮੈਨੂੰ ਦੱਸੋ ਹਿਸਾਬ ਕਿਤਾਬ। ਪਹਿਲਾਂ ਤਾਂ ਇਹ ਦੱਸੋ, ਜੀਪਾਂ ਕਹਿੰਦੇ ਵੀ ਜਲਦੀ ਖੜਕ ਜਾਂਦੀਆਂ, ਟੁੱਟ ਜਾਂਦੀਆਂ, ਇਹ ਕਿੰਨਾ ਟਾਈਮ ਪਹਿਲਾਂ ਦੀ ਹੈ ਜੀਪ?
ਹਾਂ ਹਾਂ, ਇਹ ਦਿੱਤੀ ਸੀ ਸੋਹਣਿਆ ਗੱਡੀ ਅੱਜ ਤੋਂ 6 ਮਹੀਨੇ ਪਹਿਲਾਂ।
6 ਮਹੀਨੇ ਪਹਿਲਾਂ
ਹਾਂ, ਇਹ ਗੱਡੀ ਦਿੱਤੀ ਸੀਗੀ ਜਦੋਂ ਆਪਾਂ 6 ਮਹੀਨੇ ਪਹਿਲਾਂ। ਇਹਨੂੰ ਟਾਇਰ ਸੀਗੇ 2 ਫੁੱਟੇ ਚੌੜੇ ਜਿਹੜੇ ਹੁੰਦੇ ਆ ਉਹ ਟਰੈਕਟਰ ਗੁੱਡੀ ਵਾਲੇ।
ਵੀ ਚੌੜੇ ਇਸ ਤੋਂ ਵੀ। ਹਾਂ ਹਾਂ ਹਾਂ।
ਉਹ ਬਾਈ ਨੂੰ ਮੈਂ ਪਹਿਲਾਂ ਦੱਸਿਆ, ਹੁਣ ਤਾਂ ਬਾਈ ਚਲ ਬਾਹਰ ਚਲ ਗਿਆ, ਆਪਣੇ ਜਲੰਧਰ ਦੇ ਕੋਲੇ ਕਿਸ਼ਨਗੜ੍ਹ ਦੇ ਨਾਲ ਪਿੰਡ ਆ ਉਹਨਾਂ ਦਾ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਨਾ 2 ਫੁੱਟੇ ਨਾ ਟਾਇਰ ਪਾਓ, ਤੁਸੀਂ ਪਾਓ ਕੋਈ ਵਧੀਆ MT ਪਾ ਲਓ, 80 ਪਾ ਲਓ, 32 ਨੰਬਰ, 33 ਨੰਬਰ, ਵੱਧ ਤੋਂ ਵੱਧ 35 ਪਾ ਲਓ।
ਹੂੰ ਹੂੰ।
ਉਹ ਕਹਿੰਦਾ ਨਹੀਂ ਯਾਰ, ਆਪਾਂ ਨਾ 2 ਫੁੱਟੇ ਪਾਉਣੇ ਹੀਰੋ, ਸੋਹਣੇ ਲੱਗਦੇ ਆ।
ਉਹ ਵੀਰੇ ਦੀ ਰੀਝ ਹੋਊਗੀ ਉਹਦੀ।
ਤੇ ਜਦੋਂ 2 ਫੁੱਟੇ ਪਾ ਕੇ ਦੇ ਤੇ ਫੇਰ ਉਹ ਕਹਿਣ ਯਾਰ ਇਹ ਤਾਂ ਪੰਜਵਾਂ ਗੇਅਰ ਨਹੀਂ ਚੱਕਦੀ ਹੈ।
ਹੂੰ।
ਤੇ ਮੈਂ ਕਿਹਾ ਯਾਰ, ਕਹਿੰਦੇ ਗੇਅਰ ਬਾਕਸ ਪ੍ਰੋਬਲਮ ਆ।
ਹਾਂ।
ਮੈਂ ਕਿਹਾ ਨਹੀਂ, ਟਾਇਰ ਬਦਲੀ ਕਰੋ।
ਹੂੰ
ਫਿਰ ਮੈਂ ਉਹਨੂੰ ਟਾਇਰ ਨਾ ਸਿੰਪਲ ਜਿੱਦਾਂ ਹੁਣ ਤੁਹਾਡੀ ਵਾਲੀ ਬਲੈਰੋ ਨੂੰ ਆ, ਉਹ ਪਾ ਕੇ ਮੀਟਰ ਦੀ ਵੀਡੀਓ ਬਣਾ ਕੇ ਪਾਤੀ।
ਹੂੰ
ਮੈਂ ਕਿਹਾ ਚੱਕ 120 ਤੇ ਲੱਗਦੀ ਆ, ਪੰਜਵਾਂ ਗੇਅਰ ਵੀ ਆਰਾਮ ਨਾਲ ਚੱਕਦੀ ਆ।
ਹੂੰ ਹੂੰ
ਤੇ ਵੀਰਾ ਫਿਰ ਜਦੋਂ ਬਾਹਰੋਂ ਆਇਆ, ਕਿਉਂਕਿ ਪਹਿਲਾਂ ਤਾਂ ਉਹਦੇ ਭਰਾ ਲੈ ਗਏ ਸੀ ਗੱਡੀ, ਉਹਨੇ ਆਉਂਦੇ ਸਾਰ ਪਹਿਲਾਂ ਟਾਇਰ ਪਵਾਏ ਗੱਡੀ ਨੂੰ।
ਹੂੰ ਹੂੰ। ਇਹਦਾ ਟਾਇਰ ਚੇਂਜ ਕੀਤੇ ਵੀਰੇ, 2-2 ਫੁੱਟ ਟਾਇਰ, ਚਾਰੇ ਟਾਇਰਾਂ ਦੀ ਕਿੰਨੀ ਜਗ੍ਹਾ ਬਣ ਜਾਂਦੀ ਆ, ਟਰੈਕਟਰ ਦੀ ਜਾਨ ਨਿਕਲ ਜਾਂਦੀ ਹੈ।
ਹਾਂ, ਪਹਿਲਾਂ ਟਾਇਰ ਪਵਾਏ ਇਹ। ਹਾਂ ਵੀਰੇ, 2 ਫੁੱਟੇ ਟਾਇਰਾਂ ਦਾ ਨੁਕਸਾਨ ਪਤਾ ਕੀ ਆ? ਦੇਖ ਹੁਣ ਜਿਹੜੇ ਆਹ ਰਿਮ ਪਿਓ ਆ ਨਾ, ਤੇ ਇਹਨਾਂ ਨੂੰ ਆ ਉਰੇ ਤੈਨੂੰ ਚੀਜ਼ ਦਿਖਾਣਾ।
ਹੂੰ ਹੂੰ ਹੂੰ
ਤੇ ਜਿਵੇਂ ਨਾ ਆਹ ਲਾਈਟ 'ਚ ਦੇਖ, ਆਹ ਰਿਮ ਕੰਪਨੀ ਦੇ ਬਣੇ ਹੋ ਆ।
ਹੂੰ।
ਇਹਨਾਂ ਰਿਮਾਂ ਦਾ weight company ਨੇ ਇੱਕ ਇੱਕ ਗ੍ਰਾਮ ਵੀ ਨਾਪਿਆ ਹੁੰਦਾ।
ਓਕੇ। ਅੱਛਾ, ਜਦੋਂ ਉਹਨੂੰ ਪੂਰਾ ਪ੍ਰੋਪਰ ਬਣਾਉਂਦੇ ਆ।
ਹਾਂ, ਇਹਨੂੰ ਟੂਲ ਪ੍ਰੋਪਰ ਲੱਗਿਆ ਆ ਹਨਾ।
ਹੂੰ
ਹੁਣ ਜਿਹੜਾ ਦਾ ਟਾਇਰ 2.5 ਫੁੱਟੇ ਨੂੰ ਆਪਾਂ ਰਿਮ ਪਾ ਰਹੇ ਆ ਹਨਾ, 17 ਦਾ ਰਿਮ ਪਾ ਰਹੇ ਜਾਂ 16 ਦਾ ਜਿਹੜਾ ਵੀ ਪਾ ਰਹੇ, ਉਹ ਰਿਮ ਦਾ weight ਬਹੁਤ ਹੁੰਦਾ।
ਹੂੰ ਹੂੰ ਹੂੰ। ਓਕੇ।
ਹੁਣ ਜਿਹੜੀ ਚੀਜ਼ ਦਾ weight 30 ਕਿਲੋ ਪਲੱਸ ਆ, 30-30 ਕਿਲੋ ਦਾ ਰਿਮ ਹੋ ਜਾਂਦਾ ਕਈ ਵਾਰੀ।
ਪਰ ਹਾਂ। ਹੂੰ।
ਤੇ ਉਹ ਇਹ ਸੋਚ ਆਪਣੀ ਹੱਬ ਦੇ ਉੱਤੇ 30 ਕਿਲੋ ਭਾਰ ਇਕੱਲਾ ਰਿਮ ਦਾ, ਫਿਰ ਉੱਤੇ ਉਹ ਟਾਇਰ ਜਿਹੜਾ ਦੇਸੀ ਬਣਿਆ ਹੋਇਆ ਹਨਾ, ਤੇ ਉੱਤੋਂ ਜਦੋਂ ਉਹ 'ਚ ਹਵਾ ਭਰ ਗਈ ਤਾਂ ਉਹ weight ਕਿੰਨਾ ਪੈ ਗਿਆ ਉਹਨੇ ਹੱਬ।
ਕਿੰਨਾ ਵਜਨ, ਹਾਂ। ਟਾਇਰ ਚੜਾਈ ਉਹਦੀ, ਹਾਂ। ਉਹ ਤਾਂ ਲੱਕ ਨਾਲ ਬੰਬ ਬੰਨਣ ਵਾਲੀ ਗੱਲ।
ਹਾਂ, ਲੱਕ ਨਾਲ ਬੰਬ ਬੰਨਣ ਵਾਲੀ ਗੱਲ ਆ। ਤੁਸੀਂ ਗੱਡੀ ਚਲਾਉਣੀ ਆ, ਪਹਿਲਾਂ ਤਾਂ ਉਹ ਰਿਮਾਂ ਨੂੰ ਟੂਲ ਲਵਾਉਣਾ ਪੈਂਦਾ, ਨਹੀਂ ਤਾਂ ਗੱਡੀ ਤੁਹਾਡੀ ਨਾ ਇਦਾਂ ਹਾਂ ਸ਼ੇਕ ਬਬਲਿੰਗ ਕਰਨੋਂ ਹਟਦੀ ਨਹੀਂ ਉਹ।
ਹਾਂ। ਹੂੰ। ਇਦਾਂ ਇਦਾਂ ਬਬਲਿੰਗ ਕਰਦੀ।
ਉਹਨੂੰ ਟੂਲ ਵੀ ਲਵਾਉਣਾ ਪੈਣਾ ਆ।
ਠੀਕ ਆ ਵੀਰੇ। ਹੂੰ
ਇਹਨਾਂ ਨੂੰ ਕੋਈ ਟੂਲ ਦੀ ਲੋੜ ਨਹੀਂ, ਇਹ ਬਿਨਾਂ ਸਪੇਸ ਨਾਲ ਤੋਂ ਸਿੱਧੇ ਚੜ ਗਏ ਹਨਾ।
ਹੂੰ। ਸਿੱਧੇ ਹੀ। ਤੇ ਤਾਂ ਵੀ ਇੰਨੇ ਬਾਹਰ ਆ ਪਤੰਦਰ ਇਹ।
ਇਹ ਕਿਉਂਕਿ ਨਾ ਥੱਲੇ ਚੈਸੀ ਬਲੈਰੋ ਦੀ ਆ, ਸਸਪੈਂਸ਼ਨ ਆ ਥੱਲੇ, ਜੇ ਨੂੰ ਆ ਕੇ ਦਿਖਾ ਲਈ, ਸਪਰਿੰਗ ਸਸਪੈਂਸ਼ਨ ਹੀ ਆ ਇਹ।
ਓਕੇ। ਇਹਨਾਂ ਨੂੰ ਦਿਖਾਈ ਵੀ ਯਾਰ, ਇਹ ਤਾਂ ਕੰਮ ਹੀ ਬੜਾ ਸੋਲਿਡ ਆ ਫਿਰ ਹਨਾ।
ਹਾਂ, ਇਹਦਾ ਐ ਹੋ ਗਿਆ ਗੱਲਬਾਤ ਕਿ ਇਹਨਾਂ ਨਾਲ ਚੱਲਦੀ ਆ ਗੱਡੀ ਕੰਫਰਟੇਬਲ, ਇਹ ਤਾਂ ਬਾਹਰ ਆ।
ਹੂੰ ਹੂੰ। ਮੈਂ ਉਹੀ ਕਹਿਣ ਲੱਗਾ ਸੀ ਵੀ ਓਰੀਜਨਲ ਚੀਜ਼ ਹੈ।
ਜੇ ਤਾਂ ਹਾਂ, ਜੇ ਹੁਣ ਕਮਾਣੀ ਆ ਜਿੱਦਾਂ ਪਹਿਲਾਂ ਮੇਜਰਾਂ ਨੂੰ ਆਉਂਦੀਆਂ ਸੀਗੀਆਂ, ਸੀਜੇ ਨੂੰ ਆਉਂਦੀ, ਉਹ ਚੱਕ ਚੱਕ ਵੀ ਮਾਰੂ ਤੇ ਟਾਇਰ ਵੀ ਅੰਦਰ ਹੋਣਗੇ।
ਤੇ ਚੱਕ ਚੱਕ ਮਾਰੂ। ਹੂੰ ਹੂੰ
ਇਹਦਾ ਸੁੱਖ ਤੈਨੂੰ ਦੱਸਦਾ ਇੱਕ ਕੀ ਆ। ਹੁਣ ਪਿਛਲੇ ਟਾਇਰ ਥੋੜੇ ਜਿਹੇ ਅੰਦਰ ਆ, ਮੂਹਰਲੇ ਥੋੜੇ ਜਿਹੇ ਆਪਣੇ ਆਪ ਹੀ ਬਾਹਰ ਆ।
ਹੂੰ ਬਾਹਰ ਆ। ਹੂੰ
ਇਹਦਾ ਬੈਨੀਫਿਟ ਇਹ ਆ, ਜਦੋਂ ਤੁਸੀਂ ਗੱਡੀ ਹਾਈ ਸਪੀਡ ਤੇ ਵੀ ਚਲਾਉਂਦੇ, ਕੱਟ ਕੁੱਟ ਮਾਰਦੇ ਆ, ਤਾਂ ਇਹ ਝੱਲ ਲੈਂਦੀ ਆ, ਇਹ ਗੱਡੀ ਪਲਟਣ ਨਹੀਂ ਦਿੰਦੇ।
ਹੂੰ ਇਹ ਜਿਵੇਂ ਬਲੈਰੋ ਦੀ ਜਿਹੜੀ ਸਸਪੈਂਸ਼ਨ ਆ, ਉਹਦੀ ਥਿਊਰੀ ਫਿਰ ਇਹੀ ਆ।
ਕਿਉਂਕਿ ਹਾਂ, ਉਹਦੀ ਥਿਊਰੀ ਇਹੀ ਆ, ਸਮਝ ਲੈ ਕਿ ਜਦੋਂ ਤੁਸੀਂ ਗੱਡੀ ਚਲਾਉਂਦੇ ਆ, ਕਿਉਂਕਿ ਟਾਇਰ ਵੀਲ ਬੇਸ ਅੰਦਰ ਆ ਆਪਣਾ, ਜਦੋਂ ਆਪਾਂ ਗੱਡੀ ਘੁਮਾਉਂਦੇ ਆ ਜ਼ਿਆਦਾ weight ਆਪਣਾ, ਜਦੋਂ ਹੁਣ ਗੱਡੀ ਮੰਨ ਲਾ ਆਪਾਂ ਖੱਬੇ ਹੱਥ ਮੋੜਤੀ, ਭਾਰ ਸਾਰਾ ਸੱਜੇ ਪਾਸੇ ਆ ਗਿਆ, ਸਭ ਤੋਂ ਪਹਿਲਾਂ ਉਹ ਮੋਹਰਲੇ ਟਾਇਰ ਤੇ ਆਉਣਾ।
ਹਾਂ। ਹੂੰ ਹਾਂ,
ਜੇ ਟਾਇਰ ਮੋਹਰਲਾ ਥੋੜਾ ਜਿਹਾ ਬਾਹਰ ਹੋਊਗਾ ਨਾ, ਤੇ ਗੱਡੀ ਤੁਹਾਡੀ ਸੱਜੇ ਕਿਤੇ ਪਲਟੂਗੀ ਨਹੀਂ।
ਓਕੇ, ਉਹ ਚੱਕ ਲੂ, ਵਜਨ ਚੱਕ ਲੂ।
ਹਾਂ, ਵਜਨ ਚੱਕ ਲੈਂਦੀ ਆ।
ਹੂੰ
ਚੈਸੀ ਥੋੜੀ ਜਿਹੀ ਵਲ ਖਾ ਕੇ ਤਾਂ ਉਹਨੂੰ ਐਡਜਸਟ ਕਰ ਲੈਂਦੀ, ਇਹ ਫਾਇਦਾ ਹੁੰਦਾ।
ਓਕੇ।
ਸਪਰਿੰਗ ਸਸਪੈਂਸ਼ਨ ਇੱਕ ਤਾਂ ਕੰਫਰਟੇਬਲ ਹੋਊਗੀ ਜੀਪ ਥੋੜੀ ਜਿਹੀ, ਕਮਾਨੀਆਂ ਦੇ ਉੱਤੇ ਐ ਹੁੰਦਾ ਕਿ ਥੋੜਾ ਜਿਹਾ ਚੱਕ ਚੱਕ ਕੇ ਮਾਰਦੀ ਆ, ਥੋੜੇ ਟਾਈਮ ਬਾਅਦ ਤੜਕ ਅੜ ਜਾਣੀ ਆ।
ਹੂੰ ਹੂੰ ਮੇਰਾ ਵੀਰ ਜੀਪ ਬਾਰੇ ਨਾ ਇੱਕ ਵੀ ਪੁਆਇੰਟ ਅੱਜ ਛੱਡਣਾ ਨਹੀਂ।
ਹੂੰ ਹਾਂ
ਵੀਰਾਂ ਨੂੰ ਨਾ ਘਰੇ ਬੈਠੇ ਇਹ ਗੱਲ ਦੀ ਸਮਝ ਆ ਜੇ ਵੀ ਜੀਪ ਤੇ ਮਤਲਬ ਇਹਦਾ ਕਿਵੇਂ ਬਣੂ, ਕੀ ਹਿਸਾਬ ਕਿਤਾਬ, ਪੈਸੇ ਪੂਸੇ ਵੀ ਸਾਰਾ ਕੁਝ।
ਹੂੰ ਹਾਂ, ਮੈਂ ਤੈਨੂੰ ਇੱਕ ਚੀਜ਼ ਦੱਸਦਾ, ਪੈਸੇ ਦੀ ਗੱਲ ਦੱਸਦਾ।
ਹੂੰ
ਜੀਪ ਬਣਾਉਣ ਲੱਗੇ ਨਾ ਮੈਨੂੰ ਦਿਹਾੜੀ ਤੇ 10 ਫੋਨ ਇਦਾਂ ਦੇ ਆਉਂਦੇ ਆ, ਇਹ ਬਾਈ ਅਸੀਂ ਜੀਪ ਬਣਾਉਣੀ ਆ, ਬਸ ਸ਼ੌਂਕ ਹੀ ਪੂਰਾ ਕਰਨਾ ਆ।
ਹੂੰ ਹੂੰ
ਜਿਹੜੇ ਬੰਦੇ ਨੇ ਇਹ ਕਹਿਤਾ ਕਿ ਮੈਂ ਸ਼ੌਂਕ ਹੀ ਪੂਰਾ ਕਰਨਾ, ਉਸ ਬੰਦੇ ਨੂੰ ਮੈਂ ਪਹਿਲੀ ਨਾ ਕਰ ਦਿੰਦਾ ਹੁੰਦਾ।
ਓਕੇ।
ਕਿਉਂਕਿ ਜਿਹੜੇ ਬੰਦੇ ਨੇ ਸ਼ੌਂਕ ਹੀ ਪੂਰਾ ਕਰਨਾ ਆ, ਇਹ ਖੇਤਾਂ ਨੂੰ ਲਿਜਾਣੀ ਆ, ਮੋਟਰ ਤੇ ਲਿਜਾਣੀ, ਉਹ ਬੰਦਾ ਅਸਲ 'ਚ ਭਾਲਦਾ ਹੁੰਦਾ 2-2.5 ਲੱਖ ਰੁਪਏ ਦੇ ਵਿੱਚ ਜਾਂ ਲੱਖ 1.5 ਲੱਖ ਦੀ।
ਹਾਂ,
ਲੱਖ 1.5 ਲੱਖ ਤੈਨੂੰ ਕੀ ਲੱਗਦਾ ਜੀਪ ਲੱਖ 1.5 ਲੱਖ 'ਚ ਬਣ ਜੂ?
ਨਾ, ਕਿਉਂਕਿ ਬੰਨੀ ਕੀ ਹੁਣ ਆਹ ਟਾਇਰ ਹੀ ਲੱਖ ਤੋਂ ਉੱਤੇ ਆ ਮੈਨੂੰ ਤਾਂ ਲੱਗਦਾ।
ਲੱਖ ਰੁਪਏ ਦੇ ਵਿੱਚ ਵਿੱਚ ਤਾਂ ਟਾਇਰ ਹੀ ਪੈਂਦੇ ਆ ਇਕੱਲੇ, ਹਨਾ।
ਮੈਂ ਉਹੀ ਤਾਂ ਕਹੀ ਜਾਂਦਾ ਯਾਰ।
ਹੁਣ ਜਿਹੜਾ ਬੰਦਾ ਲੱਖ ਰੁਪਏ 'ਚ ਜੀਪ ਭਾਲਦਾ, 1.5 ਲੱਖ 'ਚ ਭਾਲਦਾ, ਮਿਲਦੀਆਂ ਆ।
ਹਾਂ ਹਾਂ ਹਾਂ,
ਮੈਂ ਤੈਨੂੰ ਝੂਠ ਨਹੀਂ ਬੋਲਦਾ, ਅੱਜ ਦੇ ਟਾਈਮ ਡੱਬ ਵਾਲੀ ਚੱਲ ਜਾਓ, ਮੋਗੇ ਚੱਲ ਜਾਓ, ਬਹੁਤੇ ਬੰਦਿਆਂ ਕੋਲੇ ਪੁਰਾਣੀਆਂ ਜੀਪਾਂ ਉਹਨੀ ਰੰਗ ਕਰਕੇ ਖੜੀਆਂ ਕਰੀਆਂ ਹੁੰਦੀਆਂ, 1.5 ਲੱਖ, 2 ਲੱਖ, 2.5 ਲੱਖ ਦੀ ਗੱਡੀ ਮਿਲਦੀ ਆ। ਪਰ ਉਹ ਗੱਲ ਪਹਿਲਾਂ ਤਾਂ ਉਹ ਗੱਡੀ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਮਿਲ ਜਾਂਦੀ ਆ। ਹੂੰ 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 ਉਹ ਬੈਲੈਂਸ।
ਆਪਾਂ ਉਹ ਗੱਡੀ ਘਰੇ ਲੈ ਆਉਣੀ ਆ, 2 ਦਿਨ ਚਲਾਉਣੀ ਆ, ਕਿਉਂਕਿ ਉਹ ਗੱਡੀ ਪੁਰਾਣੀ ਹੁੰਦੀ, ਕਬਾੜ 'ਚ ਇੰਜਣ ਲੈ ਕੇ ਧਰਿਆ ਹੁੰਦਾ ਆ।
ਹੂੰ ਹੂੰ
ਥੋੜ੍ਹੇ ਟਾਈਮ ਬਾਅਦ ਨੋਜ਼ਲਾਂ ਦਾ ਕੰਮ ਹੋ ਜਾਣਾ, ਕਿਤੇ ਕੋਈ ਪੁਲੀ ਦਾ ਕੰਮ ਹੋ ਗਿਆ, ਕਿਤੇ ਪੰਪ ਦਾ ਕੰਮ ਹੋ ਗਿਆ, ਬ੍ਰੇਕ ਬੂਸਟਰ ਲੀਕ ਕਰਨ ਲੱਗ ਗਿਆ, ਕਲੱਚ ਦਾ ਕੰਮ ਹੋ ਗਿਆ, ਕਿਤੇ ਕਿਸੇ ਨੇ ਕਹਿਣਾ ਯਾਰ ਇਹਦਾ ਤਾਂ ਕਰਾਊਨ ਵਿੱਚ ਤੇਲ ਹੀ ਨਹੀਂ ਸੀਗਾ, ਕਿਉਂਕਿ ਅਗਲੇ ਨੇ ਤਾਂ ਆਪਣੇ ਤੌਰ ਤੇ ਸਸਤੀ ਜੀਪ ਦਿੱਤੀ ਆ।
ਹੂੰ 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 ਹੂੰ
ਹੁਣ ਉਹਨੇ ਨਿੰਦਣਾ ਕਿਹਨੂੰ ਆ ਜਿਹਦੇ ਕੋਲੋਂ ਗੱਡੀ ਲੈ ਕੇ?
ਜਿਹਦੇ ਕੋਲੋਂ ਗੱਡੀ ਗਈ। ਹੂੰ
ਅਗਲੇ ਨੇ ਤਾਂ ਤੁਹਾਨੂੰ ਤੁਹਾਡੇ ਹਿਸਾਬ ਨਾਲ ਗੱਡੀ ਦੇਤੀ ਆ।
ਹੂੰ
ਅੱਜ ਦੇ ਟਾਈਮ ਦੇ ਵਿੱਚ ਲੱਖ ਰੁਪਏ ਦੇ ਬਈ ਟਾਇਰ ਪੈਂਦੇ ਆ ਜੀਪ ਨੂੰ, ਜੇ ਆਪਾਂ ਵਧੀਆ ਪਾਉਣੇ ਕਿਸੇ ਕੰਪਨੀ ਦੇ, ਚਾਈਨੀਜ਼ ਵੀ ਪਾਉਣੇ ਆ, 72, 73, 75 ਹਜ਼ਾਰ ਦੇ ਟਾਇਰ ਨੇ।
ਟਾਇਰ ਹੀ ਪੈਂਦੇ ਆ, ਵਧੀਆ ਬਣੇ। ਹਾਂ,
ਆਹ ਕੱਲਾ ਟਾਇਰ ਬਾਈ 12,500 ਦਾ ਉਦੋਂ ਪਿਆ ਸੀ, ਅੱਜ ਇਹ ਟਾਇਰ ਦਾ ਰੇਟ ਵਧਿਆ ਹੋਊਗਾ, ਮੈਨੂੰ ਲੱਗਦਾ ਹੋਊਗਾ 13, 13,500 ਦਾ।
ਟਾਇਰ ਹੀ ਨੇ। ਹੂੰ
ਹਾਂਜੀ,
ਹੂੰ
ਇਹ ਤਾਂ 7 ਨੰਬਰ ਆ ਜੀ। ਤੇ ਇਹ ਘੱਟੋ ਘੱਟ 12 12,500 ਦਾ ਟਾਇਰ ਸੀ ਉਦੋਂ, 20-22 ਹਜ਼ਾਰ ਦੇ ਰਿਮ ਨੇ, 10 10 ਦਾ ਰਿਮ ਆ।
ਹੂੰ ਹੂੰ
ਕਿਤੇ ਰਿਮ ਮਹਿੰਗੇ ਵੀ ਆਉਂਦੇ ਆ ਕੰਪਨੀ ਦੇ, ਲੱਖ ਰੁਪਏ ਤਾਂ ਆਪਣਾ ਥੱਲੇ ਵੜ ਗਿਆ।
ਹੂੰ ਹੂੰ ਰੇਟ ਵੀਰੇ ਇਹਦੇ ਚ ਵਾਧਾ ਘਟਦਾ ਵੀ ਰਹਿੰਦਾ ਸਾਰੇ ਸਮਾਨ ਦਾ?
ਕਿਆ? ਹਾਂ ਬਈ, ਘਟਦਾ ਵੱਧਦਾ, ਬਾਡੀ ਦਾ ਵੀ ਫਰਕ ਹੁੰਦਾ ਨਾ ਹੁਣ।
ਜਿਵੇਂ ਹੁਣ ਲਾ ਲਾ ਵੀਰੇ, ਆਪਣੀ ਵੀਡੀਓ ਦੇਖ ਕੇ ਕੋਈ ਵੀਰ ਤੁਹਾਨੂੰ ਕਵੇ ਵੀ ਮੈਂ ਜੀਪ ਤਿਆਰ ਕਰਾਉਣੀ ਆ, ਆਪਾਂ ਰੇਂਜ ਦੱਸ ਸਕਦੇ ਹਾਂ ਰੇਟ ਜੀ ਇਹਦੀ ਕਿ ਨਹੀਂ?
ਹਾਂ ਹਾਂ ਹੂੰ ਹੂੰ ਬਈ ਘੱਟ ਤੋਂ ਘੱਟ ਅੱਜ ਦੇ ਟਾਈਮ 'ਚ ਜੇ ਤੁਸੀਂ ਵਧੀਆ ਚੀਜ਼ ਤਿਆਰ ਕਰਾਉਣੀ ਹੈ ਨਾ, ਜੀਪ ਤੇ ਤਿਆਰ ਕਰਾਉਣੀ ਹੈ ਹੰਡੇ, ਹੁਣ ਆਹ 6 ਮਹੀਨੇ ਨਹੀਂ ਆਫ ਰੋਡਿੰਗ ਦੱਬ ਕੇ ਕਰੀ ਆ ਗੱਡੀ, ਭਾਵੇਂ 4x2 ਆ, ਦੱਬ ਕੇ ਆਫ ਰੋਡਿੰਗ ਕਰੀ, ਕਿਉਂਕਿ ਇਹਨਾਂ ਬਾਈਆਂ ਦਾ ਨਾ ਸ਼ੌਂਕ ਹੈ ਆਫ ਰੋਡਿੰਗ ਨੂੰ।
ਹੂੰ ਹੂੰ ਇਹਦੇ ਨਾਲ। ਅੱਛਾ।
ਇੱਦਾਂ ਹੁਸ਼ਿਆਰਪੁਰ ਤੋਂ ਗਾਂਹ ਕੂਕਾ ਨੇੜੇ ਆ ਪਹਾੜਾਂ ਦੇ ਵਿੱਚ, ਉਧਰ ਲੈ ਜਾਂਦੇ ਸੀਗੇ ਤੇ ਉੱਥੇ ਚੰਗੀ ਵਾਹੀ ਹੋਈ ਆ ਗੱਡੀ ਇਹ।
ਹੂੰ ਪੂਰੀ ਨੱਪ ਕੇ ਜਿਹਨੂੰ ਆਪਾਂ ਕਹਿੰਦੇ ਚਲਾਈਏ
ਹਾਂ, ਨੱਪ ਕੇ। ਤੇ ਹਜੇ ਵੀ ਇਹ ਚੱਲ ਤਾਂ ਗਈ ਕਿਉਂਕਿ ਸਮਾਨ ਵਧੀਆ ਲੱਗਿਆ ਸੀਗਾ, ਮਕੈਨੀਕਲੀ ਇਹ ਗੱਡੀ ਪ੍ਰੋਪਰ ਫਿੱਟ ਆ।
ਸਾਰਾ ਕੁਝ। ਹੁਣ ਇਹਦੇ ਚੇਂਜ ਵੀਰੇ ਤੁਹਾਡੇ ਕੋਲ ਕਾਹਤੋਂ ਆਈ ਆ?
ਹਾਂ, ਇਹ ਤਾਂ ਆਈ ਆ ਬਾਈ ਹੁਣ ਕਹਿੰਦਾ ਯਾਰ ਆਪਾਂ ਚਲਾ ਲਈ, ਗਾਂਹ ਨੂੰ ਆਉਂਦਿਆਂ ਨੂੰ ਨਾ ਇਹ ਦੇਖਣ ਨੂੰ ਐਂ ਲੱਗੇ ਯਾਰ ਲੁੱਕ ਚੇਂਜ ਹੋ ਜੇ।
ਹੂੰ ਲੁੱਕ ਚੇਂਜ।
ਹੁਣ ਤਾਂ ਇੱਕ ਤੇ ਇਹਦੀ ਗ੍ਰਿਲ ਬਦਲੀ ਕਰਾਂਗੇ, ਆਹ ਮਰਗਾੜ ਵੀ ਬਦਲੀ ਕਰਾਂਗੇ, ਫਰੰਟ ਚੇਂਜ ਹੋ ਗਿਆ ਪੂਰਾ, ਆਹ ਚੇਂਜ ਕਰਕੇ ਇੱਥੇ ਕੱਲੀ ਗਾਰਡਰੀ ਲਾਵਾਂਗੇ, ਠੀਕ ਆ।
ਹੂੰ ਆਹ ਵਾਲੀ। ਓਕੇ। ਹੂੰ ਓਕੇ।
ਇਹ ਤੇ ਅੰਦਰ ਜਿਹੜੀ ਮੈਟਿੰਗ ਆ ਉਹ ਪਹਿਲਾਂ ਇਹਦੇ ਫਿਕਸ ਲੱਗੀ ਹੋਈ ਆ, ਜਿੱਦਾਂ ਆਪਾਂ ਕਾਰਾਂ ਦੀ ਹੁੰਦੀ, ਉਹ ਆਪਾਂ ਚੱਕਵੀਂ ਕਰ ਦੇਣੀ ਆ।
ਹੂੰ ਹੂੰ ਅੱਛਾ ਵੀ ਉਹ।
ਹਾਂ, ਕਿ ਤੁਸੀਂ ਧੋਣੀ ਆ ਮੈਟਿੰਗ ਚੱਕੋ, ਪਾਣੀ ਪੂਣੀ ਮਾਰ ਲਓ।
ਹਾਂ ਵੀ ਸਾਰਾ ਅੰਦਰ ਪਾਣੀ।
ਹੁਣ ਉਹ ਕਿਉਂਕਿ ਆਫ ਰੋਡਿੰਗ ਜਾਂਦੇ ਰਹੇ ਸੀ, ਗੱਡੀ 'ਚ ਅੰਦਰ ਮਿੱਟੀ ਪੈ ਜਾਂਦੀ ਸੀਗੀ ਤੇ ਉਹ ਕੱਢਣ ਲੱਗੇ ਫਿਰ ਵੈਕਿਊਮ ਮਾਰਨਾ ਔਖਾ ਲੱਗਦਾ ਹੈ ਹਨਾ, ਤੇ ਪਾਣੀ ਮਾਰੋ ਸਿੱਧਾ ਤੁਹਾਡਾ ਕੰਮ ਹੋ ਗਿਆ।
ਹੂੰ ਤੇ ਉਹ ਮੈਡ ਫਿਕਸ ਹੋਣੇ ਆ। ਹਾਂ।
ਤੇ ਇੱਕ ਸਾਈਡਾਂ ਦੇ ਸ਼ੀਸ਼ੇ ਜਿਹੜੇ ਆ, ਆਹ ਬਿੱਲੀਆਂ ਦੇ ਜਿਹੜੇ ਆਹ ਸ਼ੀਸ਼ੇ ਹੁੰਦੇ ਨਾ, ਇਹ ਥੋੜੇ ਟਾਈਮ ਬਾਅਦ ਇਹ ਲੂਜ਼ ਹੋ ਜਾਂਦੇ ਆ, ਢਿੱਲੇ ਹੋ ਕੇ, ਤਾਂ ਇਹ ਜਾਂ ਤਾਂ ਤੁਰੀ ਜਾਂਦੀ ਗੱਡੀ ਦਾ ਨਿਕਲ ਕੇ ਡਿੱਗ ਜਾਣਾ ਆ, ਕਿਉਂਕਿ ਇਹਦਾ ਫਾਇਦਾ ਕੋਈ ਨਹੀਂ, ਮਗਰ ਤਾਂ ਕੁਝ ਦੀਂਦਾ ਨਹੀਂ ਹੁੰਦਾ ਇਹਨਾਂ ਚੋਂ।
ਹੂੰ ਓਕੇ। ਹਾਂ। ਹੂੰ
ਤਾਂ ਇੱਥੇ ਸ਼ੀਸ਼ੇ ਵੀ ਦੂਜੇ ਲਾਉਣੇ ਆ ਬਲੈਰੋ ਵਾਲੇ, ਆਪਾਂ ਫਰੇਮ ਤੇ ਲਾ ਦਾਂਗੇ, ਸਲਾਂਸਰ ਵੀ ਲਾ ਦਾਂਗੇ, ਇਹਨੂੰ ਲੁੱਕ ਥੋੜੀ ਜਿਹੀ ਚੇਂਜ ਕਰਕੇ ਦੇਵਾਂਗੇ ਗੱਡੀ ਨੂੰ ਵਧੀਆ ਕਰਕੇ।
ਬਲੈਰੋ ਵਾਲੇ। ਓਕੇ। ਹੂੰ ਕੁੱਲ ਮਿਲਾ ਕੇ ਸਾਰੀ ਦੀ ਸਾਰੀ ਲੁੱਕ ਡਿਫਰੈਂਟ ਹੋਊ।
ਹਾਂ, ਅੱਜ ਦੇ ਟਾਈਮ 'ਚ ਜੇ ਸੋਹਣਿਆ ਗੱਡੀ ਬਣਾਉਣੀ ਆ ਨਾ।
ਜਦੋਂ ਇਹ ਵਾਲੀ ਜੀਪ ਤਿਆਰ ਕੀਤੀ ਸੀ ਐਦਾਂ ਐਜ਼ it as, ਕਿੰਨੇ ਚ ਹੋਈ ਸੀ?
ਹਾਂ ਹਾਂ ਬਈ, ਉਦੋਂ ਤਾਂ ਇਹਨਾਂ ਤੋਂ ਪੈਸੇ ਲਏ ਸੀ ਆਪਾਂ ਥੋੜੇ, ਕਿਉਂਕਿ ਆਪਣੇ ਭਾਈਵਾਲੀ 'ਚ ਗੱਡੀ ਦਿੱਤੀ ਸੀ, ਨਾਲੇ ਤਿਆਰ ਖੜੀ ਹੋ ਸੀ ਗੱਡੀ ਆਪਣੇ ਤੋਂ ਉਦੋਂ।
ਓਕੇ।
ਉਦੋਂ ਗੱਡੀ ਅਪਰੋਕਸ ਇਹਨਾਂ ਨੂੰ 5.5 ਲੱਖ ਰੁਪਏ ਦੀ ਪਈ ਸੀ, ਪਰ ਅੱਜ ਦੇ ਟਾਈਮ 'ਚ ਜੇ ਗੱਡੀ ਤਿਆਰ ਕਰਾਉਣੀ ਆ ਤਾਂ ਘੱਟੋ ਘੱਟ 6 ਲੱਖ ਰੁਪਏ 'ਚ ਇਹਦੇ ਨਾਲ ਦੀ ਗੱਡੀ ਤਿਆਰ ਹੁੰਦੀ ਆ।
ਹੂੰ ਇਹਦੇ ਨਾਲ ਦੀ ਸੇਮ 6 ਲੱਖ ਦੇ ਵਿੱਚ ਮੈਨੂੰ ਸਮਾਨ ਦੱਸੋ ਇਹਦੇ ਚ।
ਹਾਂ, ਕਿਉਂਕਿ ਇਹ ਤਾਂ ਸਸਤੀ, ਕਿਉਂਕਿ 6 ਲੱਖ ਰੁਪਏ ਦੇ ਟਾਇਰ ਲਾ ਲਾ, ਸਿਸਟਮ ਦਾ ਚੱਲ 50,000 ਰੁਪਏ ਸਿਸਟਮ ਖਾ ਜਾਂਦਾ ਜੇ ਵਧੀਆ ਲਾਉਣਾ, ਕਿਉਂਕਿ ਇਹ 'ਚ ਸਾਰਾ ਪਾਇਨਰ ਲੱਗਿਆ, ਪਾਇਨਰ ਲੱਗਿਆ, ਠੀਕ ਆ, 1.5 ਲੱਖ ਰੁਪਇਆ ਹੋ ਗਿਆ।
ਲੱਖ ਰੁਪਏ ਦਾ ਟਾਇਰ, ਸਿਸਟਮ। ਹੂੰ ਫਿਰ ਇਹ ਮੋਟੇ ਮੋਟੇ ਆਪਾਂ ਦੱਸਣੇ ਤਾਂ ਹੈਗੇ ਨੇ। ਹੂੰ ਇੰਜਣ। ਹੂੰ
ਤੇ ਜਦੋਂ ਆਪਾਂ ਇੰਜਣ ਤੇ ਗੇਅਰ ਦੋਨੋਂ ਲੈਂਦੇ ਆ, ਆਪਣਾ 60 ਤੋਂ 65,000 ਰੁਪਏ ਦਾ ਇਕੱਲਾ ਇੰਜਣ ਗੇਅਰ ਆਉਂਦਾ।
ਹੂੰ ਇੰਜਣ ਗੇਅਰ ਆਉਂਦਾ ਉਹਦੀ ਵੀਰੇ ਉਹਦਾ 60 ਤੇ 90 ਲੱਖ ਹੀ ਹੋ ਗਏ ਯਾਰ।
ਹਾਂ, ਤੇ ਘੱਟੋ ਘੱਟ 30,000 ਉੱਪਰ ਲਵਾਉਂਦਾ, ਲੱਖ ਰੁਪਇਆ ਹੋ ਗਿਆ। ਹੈਂ,
ਨਹੀਂ, ਇੰਜਣ ਦਾ ਪਤਾ ਕਿਵੇਂ ਲੱਗਦਾ ਵੀ ਇਹ ਵਧੀਆ? ਤੁਸੀਂ ਚੈੱਕ ਕਰਦੇ ਹੋ ਕਿਵੇਂ ਮਤਲਬ ਉਸ ਚੀਜ਼ ਨੂੰ?
ਹਾਂ ਬਈ, ਇੰਜਣ ਕਿਉਂਕਿ ਹੁਣ ਆਪਣੇ ਕੋਲ ਬੰਦੇ ਹੈਗੇ ਆ ਜਿਹੜੇ ਇੰਜਣ ਗੇਅਰ ਦਿੰਦੇ ਆ, ਸਪਲਾਈ ਕਰਦੇ ਆ।
ਹੂੰ ਹੂੰ
ਇੰਜਣ ਗੇਅਰ ਭਾਵੇਂ ਮਾੜਾ ਹੀ ਹੋਵੇ, ਚੱਕ ਲਿਆਓ ਖੋਲ ਕੇ।
ਅੱਛਾ।
ਹੁਣ ਆ ਵੀ ਤਾਂ ਟਰੈਕਟਰ ਖੜੇ ਆ, ਖੋਲਿਓ ਹੁਣ, ਖੋਲ ਕੇ ਸਾਰਾ ਮਕੈਨੀਕਲੀ ਮੋਹਰਿਓਂ ਲੈ ਕੇ ਮਗਰ ਤੱਕ ਉਹਨੂੰ ਪਹਿਲਾਂ ਬਣਾਓ।
ਹਾਂ ਵੀ ਖੋਲ ਕੇ ਕਹਿਣ ਦਾ ਮਤਲਬ ਤੁਸੀਂ ਵੀ ਓਕੇ ਆਪਦੇ ਹੱਥੀਂ ਕਰ ਲੈਣਾ।
ਹਾਂ, ਰਿੰਗ ਪਿਸਟਨ ਸਾਰੇ ਦੁਬਾਰਾ ਕਰੋ, ਪੰਪ ਦਾ ਕੰਮ ਸਾਰਾ ਕਰੋ, ਗੇਅਰ ਦੇ ਰਿੰਗ ਰੁੰਗ ਸਾਰੇ ਬਦਲੋ, ਗੇਅਰ ਦਾ ਕੰਮ ਕਰੋ, ਕਲੱਚ ਪਲੇਟ, ਪ੍ਰੈਸ਼ਰ ਪਲੇਟ ਬਦਲੀ ਕਰੋ।
ਹੂੰ ਹੂੰ ਇੱਕ ਤਾਂ ਉਹਦੇ ਨਾਲ ਕੰਮ ਪੱਕਾ ਆ ਜੂ।
ਹਾਂ, ਆਪਾਂ ਸਾਰੀ ਗੱਡੀ ਨਵੀਂ ਕਰਤੀ ਅੰਦਰੋਂ।
ਹੂੰ
ਫਿਰ ਬਾਅਦ 'ਚ ਜਿਹੜਾ ਵੀ ਸਮਾਨ ਉਹਦਾ ਨਵਾਂ ਪੈਣ ਵਾਲਾ ਆ, ਕੱਲਾ ਕੱਲਾ ਜੈਨ, ਕੱਲੀ ਕੱਲੀ ਬਾਸ਼ਲ, ਕੱਲੀ ਕੱਲੀ ਸੀਲ, ਸਾਰੀ ਬਦਲੀ ਕਰ ਦੋ।
ਹੂੰ
ਘੱਟੋ ਘੱਟ 90,000 ਰੁਪਇਆ ਇੰਜਣ ਗੇਅਰ ਲੈ ਕੇ ਜਾਂਦਾ ਜੇ ਅੱਜ ਦੇ ਟਾਈਮ 'ਚ NGT gear ਲਾਉਣਾ ਹੋਵੇ ਬਲੈਰੋ ਵਾਲਾ, ਟਰਬੋ ਵਾਲਾ ਇੰਜਣ ਲਾਉਣਾ ਹੋਵੇ।
ਹੂੰ ਤੇ ਇਹ ਚੈਸੀ, ਜਿਵੇਂ ਚੈਸੀ ਵੀਰੇ ਬਣੀ ਬਣਾਈ ਮਿਲਦੀ ਆ ਬਣਾਉਣੇ?
ਜੇ ਇਹਨੂੰ ਪ੍ਰੋਪਰ ਨਵਾਂ ਬਣਾਉਣਾ। ਚੈਸੀ ਵੀਰੇ ਇੱਕ ਜੀਪਾਂ ਦੀ ਦੇਖ ਦੋ ਚੀਜ਼ਾਂ ਨੇ, ਜਾਂ ਤਾਂ ਆਪਾਂ ਇਹਨੂੰ ਓਰੀਜਨਲ ਚੈਸੀ ਲਾ ਦਈਏ ਜਿਹੜੀ ਜੀਪ ਨੂੰ ਆਉਂਦੀ ਆ, ਉਹ ਹੁੰਦੀ ਪਤਲੀ ਚੈਸੀ, ਨਾਲੇ ਉਹ ਹੁੰਦੀ ਕਮਾਣੀ ਵਾਲੀ, ਉਹ ਚੈਸੀ ਹਲਕੀ ਹੁੰਦੀ ਆ।
ਹੂੰ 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 ਓਕੇ। ਹੂੰ
ਦੂਜਾ ਇਹ ਹੁੰਦਾ ਕਿ ਉਹਦੇ ਵਿੱਚ ਆਪਾਂ ਨੂੰ ਆਲਟਰੇਸ਼ਨ ਘੱਟ ਕਰਨੀ ਪੈਂਦੀ, ਵੱਢਣੀ ਘੱਟ ਪੈਂਦੀ ਆ।
ਠੀਕ ਆ ਵੀਰੇ।
ਇੱਕ ਚੀਜ਼ ਆਪਾਂ ਵਧੀਆ ਚੈਸੀ ਲਾਉਣੀ ਆ, ਕੰਫਰਟੇਬਲ ਚੀਜ਼ ਬਣਾਉਣੀ ਆ, ਉਹਦੇ ਲਈ ਆਪਾਂ ਲਈਏ ਬਲੈਰੋ ਦੀ ਚੈਸੀ।
ਹੂੰ ਅੱਛਾ, ਆਹ ਵਾਲੀ ਹੁਣ ਚੈਸੀ ਹੈ ਬਲੈਰੋ ਦੀ ਆ, ਬਣੀ ਤਣੀ ਸਾਰੀ ਐਜ਼ it is.
ਇਹ ਬਲੈਰੋ ਦੀ ਆ। ਇਹਦਾ ਬੈਨੀਫਿਟ ਇਹ ਹੋ ਗਿਆ ਕਿ ਇੱਕ ਤਾਂ ਇਹਨੂੰ ਸਸਪੈਂਸ਼ਨ ਨਾਲ ਲੱਗੇ ਆ ਗਏ, ਦੂਜਾ ਇਹਨੂੰ ਸਟੀਅਰਿੰਗ ਰੈਕ ਵਾਲਾ ਆ, ਰੈਕ ਵਾਲਾ ਸਟੀਅਰਿੰਗ ਮਤਲਬ
ਹੂੰ ਹੂੰ ਨਾਲ ਲੱਗੇ ਆ ਗਏ। ਓਕੇ, ਉਹ ਮੈਂ ਸਮਝ ਗਿਆ, ਦੂਜੀਆਂ ਜੀਪਾਂ ਨੂੰ ਤਾਂ ਆਪਾਂ ਇੱਥੇ ਉਹ ਹੁੰਦਾ, ਇੱਕ ਤਾਂ ਬੁਰਾ ਵੀ ਲੱਗਦਾ ਇਹਨਾਂ ਨੂੰ ਵਾਕਈ ਇੱਥੇ ਹੁੰਦਾ।
ਹਾਂ ਮੈਨੂੰ ਨੇੜੇ ਆ, ਉਹ ਇੱਥੇ ਲੱਗਿਆ ਹੁੰਦਾ ਸਟੀਅਰਿੰਗ ਦਾ ਬਕਸਾ। ਉਹ ਜਿਹੜਾ ਬਕਸਾ ਹੁੰਦਾ ਨਾ, ਉਹ ਜਿਹਦਾ ਮਰਸੀਡੀਜ਼ ਦਾ ਲੱਗ ਜਾਂਦਾ ਆ ਪੁਰਾਣੀਆਂ ਦਾ, ਜਾਂ ਇੱਕ TVS company ਦਾ ਆਉਂਦਾ, ਜਾਂ ਹੋਰ ਚਾਈਨੀਜ਼ ਕੰਪਨੀਆਂ ਦਾ ਆਉਂਦਾ ਆ, ਉਹ ਲੱਗਦਾ।
ਹਾਂ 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 ਹਾਂ। ਹੂੰ
ਉਹਦੀ ਭੈੜ ਪਤਾ ਕੀ ਹੁੰਦੀ ਆ, ਜਦੋਂ ਤੁਸੀਂ ਵੱਡੇ ਟਾਇਰ ਗੱਡੀ ਨੂੰ ਪਾਉਂਦੇ ਹੋ, ਥੋੜ੍ਹੇ ਟਾਈਮ ਬਾਅਦ ਲੀਕ ਕਰ ਜਾਂਦਾ।
ਮੈਨੂੰ ਤਾਂ ਵੈਸੇ ਹੀ ਬੁਰਾ ਲੱਗਦਾ ਜੀ, ਹੋਰ ਦਾ ਮੈਨੂੰ ਪਤਾ ਨਹੀਂ। ਹੂੰ ਵੀ ਇੰਨਾ ਚੱਕਣ ਸ਼ਮਤਾ ਨਹੀਂ ਹੁੰਦੀ ਇਹਦੀ।
ਹਾਂ, ਉਹਦੀ ਇੰਨੀ ਸ਼ਮਤਾ ਨਹੀਂ ਹੁੰਦੀ। ਹੁਣ ਆਹ ਜਿਹੜੇ ਟਾਇਰ ਆ, ਹੁਣ ਜੇ ਰੈਕ ਵਾਲਾ ਸਟੀਅਰਿੰਗ ਦੂਜਾ ਹੋਵੇ, ਬਕਸੇ ਵਾਲਾ ਸਟੀਅਰਿੰਗ, ਇਹਨੇ ਹੁਣ ਨੂੰ ਕੰਮ ਕਰ ਦੇਣਾ ਸੀ ਉਹਦੀਆਂ, ਉਹ ਲੀਕ ਹੋ ਜਾਣਾ ਸੀਗਾ।
ਹੂੰ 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 ਕਰ ਦੇਣਾ ਸੀ। ਹੂੰ
ਰੈਕ ਵਾਲੇ ਸਟੀਅਰਿੰਗ ਦਾ ਬੈਨੀਫਿਟ ਇਹ ਹੋ ਗਿਆ ਕਿ ਹੁਣ ਤੱਕ ਇੱਕ ਵਾਰ ਵੀ ਨਾ ਇਹਦਾ ਤਾਂ ਪੰਪ ਲੀਕ ਹੋਇਆ, ਨਾ ਇਹਦੀ ਕੋਈ ਬੋਤਲ ਲੀਕ ਹੋਈ, ਨਾਲ ਦਾ ਹੀ ਆ।
ਹੂੰ ਹੂੰ ਵੀ ਨਾਲ ਦਾ ਹੀ ਆ।
ਆਪਾਂ ਬੋਤਲਾਂ ਚੇਂਜ ਜ਼ਰੂਰ ਕਰਤੀਆਂ, ਪਰ ਲੀਕੇਜ ਨਹੀਂ ਬਾਅਦ ਚੋਂ ਆਈ ਕੋਈ।
ਹੂੰ ਹੂੰ ਵੀ ਇਹ ਚੀਜ਼ ਦਾ ਬੈਨੀਫਿਟ ਇਹ ਆ ਵੀ ਧੱਕਾ ਝੱਲ ਸਕਦਾ।
ਹਾਂ, ਉਹਦੇ ਵਿੱਚ ਪਤਾ ਕਿੱਦਾਂ ਬਾਈ, ਚੈਸੀ ਹੋਰ ਆ, ਪੰਪ ਆਪਾਂ ਹੋਰ ਲਾਤਾ ਆ, ਬਕਸਾ ਆਪਾਂ ਹੋਰ ਲਾਤਾ, ਇਹਦੇ ਵਿੱਚ ਸਾਰਾ ਕੁਝ ਨਾਲ ਦਾ ਹੀ ਸੀਗਾ, ਆਪਾਂ ਨੂੰ ਸਿਰਫ ਉੱਪਰ ਬੋਤਲਾਂ ਦੀ ਫਿਟਿੰਗ ਆਪਦੀ ਕਰਨੀ ਪਈ।
ਹੂੰ ਤੇ ਵੀਰੇ ਆਹ ਵਾਲੀਆਂ ਲਾਈਟਾਂ ਲੂਟਾਂ ਜੋ ਵੀ ਆ, ਇਹ ਵੀ ਕਸਟਮਰ ਵੀਰ ਦੀ ਡਿਮਾਂਡ ਹੁੰਦੀ ਆ ਜਾਂ ਵੀ ਉਹਨੇ ਜੋ ਲਵਾਉਣਾ ਵਾਇਰਿੰਗ ਦਾ ਜਿੰਨਾ ਵੀ ਕੰਮ ਆ।
ਹਾਂ ਹਾਂ ਹਾਂ, ਇਹ ਡਿਮਾਂਡ ਆ। ਹਾਂ, ਇਹ ਆਪਣੀ ਮਰਜ਼ੀ ਆ। ਆਹ ਦੇਖ, ਹੁਣ ਦੇਖ ਤਾਂ ਇਹ ਬਾਈ ਦੀ ਡਿਮਾਂਡ ਸੀ ਕਿ ਚੱਲ ਅਸੀਂ ਇਦਾਂ ਥੋੜੀ ਕਸਟਮਾਈਜ਼ ਲਾਉਣੀ ਆ, ਹਨਾ।
ਹੂੰ ਹੂੰ
ਹੁਣ ਉਹਦਾ ਚਾਅ ਮੁੱਕ ਗਿਆ, ਹੁਣ ਕਹਿੰਦਾ ਇਹਨੂੰ ਸਿਰਫ ਸਿੰਪਲ ਬਿੱਲੀ ਵਾਲੀ ਲੁੱਕ ਦੇ ਦੇ, ਜਿਹਦੇ ਵਿੱਚ ਇਹਦਾ ਲਾਈਨਾਂ ਬਣੀਆਂ ਹੋਵੇ।
ਹੁਣ ਕੁੱਲ ਮਿਲਾ ਕੇ ਸਾਰੀ ਸਿੰਪਲ ਵਿਲੀ ਬਣਾ ਦੇਣੀ।
ਹਾਂ, ਇਹ ਸਿੰਪਲ ਬਣ ਜਾਣੀ, ਬੰਪਰ ਵੀ ਸਿੰਪਲ ਲੱਗ ਜਾਣਾ। ਹੁਣ ਆਹ ਦੇ ਕਿੰਨਾ ਕੁਛ ਇਹਦੇ 'ਚ ਲੱਗਿਆ ਹੋਇਆ, ਮੁੱਛ ਵਾਲਾ ਬੰਪਰ ਲਾਤਾ ਹੈ ਨਾ, ਇਹ ਸਾਰਾ ਹੀ ਸਿੰਪਲ ਲੱਗ ਜਾਣਾ।
ਹੂੰ ਹੂੰ
ਇੱਕ ਚੀਜ਼ ਹੋਰ ਦੱਸਾਂ, ਬੈਟਰੀ ਇਹਦੇ ਥੱਲੇ ਆ।
ਹੂੰ ਅੱਛਾ, ਇੱਥੇ ਆ ਬੈਟਰੀ। ਉਹ ਯਾਰ ਅੱਗੇ ਤਾਂ ਉੱਤੇ ਹੁੰਦੀ ਆ, ਆਪਾਂ ਦੇਖਦੇ ਆ।
ਹਾਂ, ਇਹਦੇ ਨਾਲ ਪਤਾ ਹੀ ਈਜ਼ੀ ਐਕਸੈਸਿਬਲ ਹੋ ਗਈ।
ਹਾਂ,
ਆਹ ਦੇ ਅਰਥ ਲਾਤੀ ਆ ਬੈਟਰੀ ਦੀ, ਠੀਕ ਆ।
ਓਕੇ।
ਹੁਣ ਕੀ ਆ ਕਿ ਇੱਥੋਂ ਆਪਾਂ ਸਿਰਫ ਨਟ ਖੋਲਣੇ ਆ, ਆਹ ਚੱਕਿਆ ਆਪਾਂ ਇੱਥੋਂ ਪੱਤੀ, ਥੱਲੇ ਤੁਹਾਡੀ ਬੈਟਰੀ ਆ।
ਹੂੰ ਹੂੰ ਹੂੰ
ਹੁਣ ਜਿਹਨੇ ਵੀ ਬੈਟਰੀ ਦੇ ਨਾਲ ਆਪਰੇਟ ਕੋਈ ਵੀ ਕੰਮ ਕਰਨਾ, ਉਹ ਇੱਥੋਂ ਹੀ ਲਾਊਗਾ, ਬੋਨਟ ਖੋਲਣ ਦੀ ਲੋੜ ਨਹੀਂ।
ਹਾਂ। ਹੂੰ ਲੋੜ ਨਹੀਂ।
ਨਾ ਆਪਾਂ ਨੂੰ ਚੈਸੀ ਮੂਹਰੇ ਵੱਢਣੀ ਪਈ, ਉਹ ਆਪਣੇ ਕੰਮ ਆ ਗਿਆ ਉਹਨਾਂ ਹਿੱਸਾ, ਨਹੀਂ ਤਾਂ ਅਦਰਵਾਈਜ਼ ਦਾ ਵੱਢ ਹੁੰਦੀ ਮੂਹਰੇ।
ਹੂੰ ਸਹੀ ਗੱਲ ਹੈ ਵੀਰੇ।
ਇੱਥੇ ਬੈਟਰੀ ਲੱਗ ਗਈ, ਮੂਹਰੇ ਬੰਪਰ ਦੀਆਂ ਲਾਈਟਾਂ ਲੱਗ ਗਈਆਂ।
ਹੂੰ ਹੂੰ
ਹੁਣ ਕੱਲ੍ਹ ਨੂੰ ਆਪਾਂ ਹੋਰ ਵੀ ਕੋਈ ਚੀਜ਼ ਲਾਉਣੀ ਆ, ਆਪਾਂ ਨੂੰ ਇਹ ਨਹੀਂ ਕਿ ਬੋਨਟ ਚੱਕ ਕੇ ਤਾਂ ਉੱਥੇ ਹੱਥ ਫਸਾਵਾਂਗੇ ਆਪਦੇ, ਕਿਉਂਕਿ ਬੈਟਰੀ ਰੱਖਣੀ ਚੱਕਣੀ ਔਖੀ ਹੁੰਦੀ ਆ।
ਹੂੰ ਹੂੰ
ਉਹ ਇੱਥੇ ਲੱਗ ਗਈ, ਇਹ ਸੌਖਾ ਕੰਮ ਹੋ ਗਿਆ ਇਹਨਾਂ ਦਾ।
ਹੂੰ ਇੱਕ ਚੀਜ਼ ਹੋਰ, ਜੀਪ ਰੈਡੀ ਕਰਵਾ ਲਈ, ਮੈਂ ਕਰਵਾ ਲਈ, ਕਿਸੇ ਨੇ ਵੀ ਕਰਾ ਲਈ, ਇਹਦੇ ਕਾਗਜ਼ ਪੱਤਰ?
ਹੂੰ ਹਾਂ ਹੂੰ ਹੂੰ ਕਾਗਜ਼ ਪੱਤਰ ਪੂਰੇ ਬਾਈ ਜੀ, ਕਾਗਜ਼ਾਂ ਦੇ ਪੈਸੇ ਲੱਗਦੇ ਆ।
ਜੀਪ ਚੰਡੀਗੜ੍ਹ ਦਿੱਲੀ ਬਹੁਤ ਸਖਤਾਈ ਆ।
ਹੂੰ ਜਾਂਦੀ। ਦਿੱਲੀ ਤਾਂ ਬਾਈ ਨਹੀਂ ਚੱਲਣੀ, ਨਹੀਂ ਚੱਲਣੀ।
ਨਹੀਂ ਚੱਲਣੀ ਜਿਹੜੀ ਮਰਜ਼ੀ ਆ।
ਦਿੱਲੀ ਤਾਂ ਬਾਈ ਹੁਣ 10 ਸਾਲ ਪੁਰਾਣੀ ਬਲੈਰੋ ਨਹੀਂ ਚੱਲਦੀ, ਜੀਪ ਚੱਲਦੀ?
ਹਾਂ, ਪਰ ਉੱਥੇ ਤਾਂ ਰੂਲ ਨਵੀਆਂ ਹੀ ਨਹੀਂ ਚੱਲਦੀਆਂ।
ਜੀਪ ਕਿੱਦਾਂ ਚੱਲੂ? ਲੋਕੀ ਕਹਿੰਦੇ ਬਾਈ ਦਿੱਲੀ, ਮੈਨੂੰ ਫੋਨ ਆਉਂਦੇ ਹੁੰਦੇ, ਬਾਈ ਹਮਨੇ ਦਿੱਲੀ ਮੈਂ ਜੀਪ ਚਲਾਣੀ ਹੈ। ਮੈਂ ਕਿਹਾ ਬਾਈ ਇੱਦਾਂ ਕਰੋ, ਮੈਨੂੰ ਨਾ ਤੁਸੀਂ 19-20 ਮਾਡਲ ਤੋਂ ਬਾਅਦ ਵਾਲੀ ਕੋਈ ਬਲੈਰੋ ਲਿਆ ਦਿਓ, ਮੈਂ ਤੁਹਾਨੂੰ ਜੀਪ ਬਣਾ ਦਿੰਦਾ, ਚਲਾਈ ਜਾਓ ਉੱਥੇ।
ਹੂੰ ਹੂੰ ਨਹੀਂ, ਜਿਵੇਂ 19 ਮਾਡਲ ਆਪਾਂ ਬਲੈਰੋ ਲੈ ਲਈ, ਉਹ ਚੱਲ ਸਕਦੀ?
ਉਹ ਹਾਂ ਚੱਲੂਗੀ, ਕਿਉਂਕਿ ਉਹ ਦੇਖ ਬਾਈ ਚੈਸੀ ਉੱਪਰਲੀ ਆ ਨਾ, ਚੈਸੀ ਉੱਪਰਲੇ ਮਾਡਲ ਦੀ ਆ।
ਹੂੰ।
ਜਦੋਂ ਆਨਲਾਈਨ ਬੋਲੂਗੀ ਗੱਡੀ, ਉਹ ਉੱਪਰਲੇ ਮਾਡਲ ਦੀ ਬੋਲੂਗੀ, ਉਹ ਬਲੈਰੋ ਹੀ ਬੋਲੂਗੀ।
ਓਕੇ। ਤੇ ਫਿਰ ਜਿਵੇਂ ਆਪਾਂ ਕਸਟਮਾਈਜ਼ ਕਰਤੀ ਤੇ ਫਿਰ ਉਹ ਤੱਕ
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਹੁੰਦਾ ਐਡਾ ਖਾਸ।
ਕੋਈ ਚੱਕਰ ਨਹੀਂ ਹੈ।
ਯਾਰ ਕਸਟਮਾਈਜੇਸ਼ਨ ਦੇ ਉੱਤੇ ਇੰਨਾ ਜ਼ਿਆਦਾ ਸਖਤਾਈ ਨਹੀਂ ਹੈਗੀ ਜਿੰਨੀ ਆਪਾਂ ਸੋਚਦੇ ਹਾਂ ਸਾਰੇ ਪਾਸੇ।
ਓਕੇ।
ਹੁਣ ਇੱਥੇ ਆਪਾਂ ਦੇਖੀ ਜਾਂਦੇ ਹਾਂ ਆਪਣੇ ਟਰੈਕਟਰਾਂ ਦੇ ਆਪਾਂ ਇੰਨੀ ਜ਼ਿਆਦਾ ਕਸਟਮਾਈਜੇਸ਼ਨ ਕਰਦੇ, ਕਿੰਨੇ ਕੁ ਲੋਕ ਆਪਾਂ ਨੂੰ ਰੋਕ ਲੈਂਦੇ ਆ, ਹਨਾ?
ਹੂੰ।
ਇਹ ਤਾਂ ਕਹਿਣ ਦੀਆਂ ਗੱਲਾਂ ਕਿ ਯਾਰ ਜੀਪਾਂ ਨੂੰ ਲੋਕੀ ਹੱਥ ਦਿੰਦੇ, ਜੇ ਹੂੜ ਮੱਤ ਕਰੂੰਗੇ ਫਿਰ ਤਾਂ ਹੱਥ ਦੇਣਗੇ ਹੀ, ਫਿਰ ਤਾਂ ਦਊਗੇ ਪੁਲਿਸ ਵਾਲੇ ਹੱਥ।
ਫੇਰ ਤਾਂ ਕਰਨਾ ਹੀ ਕਰਨਾ ਜਦੋਂ ਗਲਤੀ ਕਰਾਂਗੇ।
2 ਫੁੱਟ ਟਾਇਰ ਪਾਓ, 2.5 ਫੁੱਟੇ ਪਾਓ, ਜੋ ਮਰਜ਼ੀ ਪਾਓ, ਤੁਸੀਂ ਹੂੜ ਮੱਤ ਨਾ ਕਰੋ।
ਹੂੰ ਹੂੰ ਆ ਤਾਂ ਰਹੋ ਸੌ।
ਕਾਗਜ਼ ਪੱਤਰ ਪੂਰੇ ਹੁੰਦੇ ਆ ਗੱਡੀਆਂ ਦੇ, ਕਾਗਜ਼ ਪੱਤਰਾਂ ਦੇ ਬਾਈ ਜੀ ਪੈਸੇ ਲੱਗਦੇ ਆ।
ਹੂੰ
ਜੇ ਤੁਸੀਂ ਹੁਣ ਗੱਲ ਉਹੀ ਆ ਨਾ, ਜਿਹਨੇ 2-2.5 ਲੱਖ ਰੁਪਏ ਖਰਚਣਾ ਉਹ ਤਾਂ ਕਾਗਜ਼ ਪੱਤਰ ਭੁੱਲ ਹੀ ਜਾਵੇ।
ਹੂੰ। ਉਹਦੇ ਕਾਗਜ਼ ਥੋੜੀ ਮਿਲਣੇ ਆ ਫਿਰ।
ਬਾਈ ਜੀ ਅੱਜ ਦੇ ਟਾਈਮ ਦੇ ਵਿੱਚ 70,000 ਤੋਂ ਲੈ ਕੇ ਲੱਖ ਰੁਪਏ ਦੇ ਇਕੱਲੇ ਕਾਗਜ਼ ਨੇ ਇਹਦੇ। ਇੰਸ਼ੋਰੈਂਸ ਕਰਾਉਣੀ ਆ 10 ਤੋਂ 11,000 ਰੁਪਏ ਇੰਸ਼ੋਰੈਂਸ, ਭਾਵੇਂ ਥਰਡ ਪਾਰਟੀ ਕਰਾਉਣੀ ਪੈ ਜੇ, ਲੱਗਦੇ ਆ ਇੰਨੇ।
ਹੂੰ। ਅੱਛਾ। ਹਾਂ।
ਫਿਰ ਇਹਦਾ ਪੋਲੂਸ਼ਨ ਹੋਣਾ, ਫਿਰ ਮੁੜ ਕੇ ਬੰਦੇ ਨੇ ਨਾ ਕਰਾਉਣੀ ਆ, 8,000 8500 ਰੁਪਏ ਫੀਸ ਨਹੀਂ ਲੱਗੂਗੀ।
ਹੂੰ
ਫਿਰ ਜੇ ਮੰਨ ਲਓ ਇਹਦੀ ਆਰਸੀ ਖਤਮ ਹੋਣ ਵਾਲੀ ਹੋਈ ਤਾਂ ਮੁੜ ਕੇ ਅਪਡੇਸ਼ਨ ਕਰਾਉਣੀ ਉਹਦੇ ਘੱਟੋ ਘੱਟ 15-20 ਹਜ਼ਾਰ ਰੁਪਏ ਉੱਤੇ ਵੀ ਲੱਗੂਗਾ।
ਹੂੰ।
ਲੱਖ ਰੁਪਏ ਨੂੰ ਤਾਂ ਕਾਗਜ਼ ਪੈਂਦੇ ਨੇ ਬਾਈ ਇਹਨਾਂ ਦੇ।
ਕੁੱਲ ਮਿਲਾ ਕੇ ਜੀਪ ਜੇ ਕਿਸੇ ਨੇ ਤਿਆਰ ਕਰਾਉਣੀ ਨਾ ਰੂਹ ਨਾਲ।
ਹਾਂ, 6 ਲੱਖ ਰੁਪਇਆ ਲੱਗਦਾ ਹੈ ਬਾਈ ਅੱਜ ਦੇ ਟਾਈਮ ਦੇ ਵਿੱਚ।
ਹੂੰ, ਅੱਜ ਦੇ ਟਾਈਮ
ਜੇ ਆਪਾਂ 2, 2.5, 3, 4 ਲੱਖ ਰੁਪਇਆ ਲਾਉਨੇ ਆ ਨਾ, ਉਹਦੇ ਵਿੱਚ ਨਹੀਂ ਬਣਦੇ।
6 ਲੱਖ ਰੁਪਈਆ ਲਾ ਕੇ
ਹਾਂ,
ਇਹਦੀ ਲਾਈਫ।
ਲਾਈਫ ਆਪਣੇ ਆਪ ਤੇ ਡਿਪੈਂਡ ਆ।
ਓਕੇ।
ਹਾਂ, ਹੁਣ ਆਹ ਸੀਗੀ ਉਹ ਬਾਈ 6 ਮਹੀਨੇ ਗੱਡੀ ਉਹਨਾਂ ਨੇ ਆਫ ਰੋਡਿੰਗ ਵੀ ਕਰੀ, ਪਰ ਉਹਨੇ ਸਾਂਭ ਕੇ ਆਫ ਰੋਡਿੰਗ ਕਰੀ ਆ, ਐਦਾਂ ਨਹੀਂ ਕਿ ਭੰਨੀ ਚਲੋ ਤਾਂ ਮੁੜ ਕੇ ਕੇਅਰ ਨਹੀਂ ਕਰਨੀ, ਹਨਾ।
ਹੂੰ। ਉਹ ਤਾਂ ਫਿਰ 2 ਮਿੰਟਾਂ 'ਚ ਟੁੱਟ ਜਾਣੀ ਹੈ।
ਹੁਣ ਭੰਨਣ ਨੂੰ ਤਾਂ ਤੁਸੀਂ ਨਵੀਂ ਏਜੰਸੀਓਂ ਗੱਡੀ ਲਿਆਓ ਤਾਂ ਕੰਧ 'ਚ ਮਾਰ ਕੇ ਕਹਦੇ ਤੇ ਲਾਈਫ ਹੀ ਹੈ ਨਹੀਂ।
ਹਾਂ ਹਾਂ।
ਗੱਡੀ ਆ ਪਰ ਰੱਬ ਨਹੀਂ ਬਣਾ ਕੇ ਦੇਤਾ ਕਿਸੇ ਨੂੰ ਬਾਈ, ਇਹ ਲੋਹਾ, ਇਹਦੀ ਕੇਅਰ ਕਦਰ ਕਰਨੀ ਪੈਂਦੀ ਹੈ ਨੇ ਤਾਂ ਲਾਈਫ ਕੱਢਣੀ ਆ।
ਹੂੰ ਹੂੰ। ਸਰਵਿਸ ਟਾਈਮ ਇਹਦੇ ਚ ਇੰਜਨ ਕਿਹੜਾ ਧਰਿਆ ਸੀ ਵੀਰੇ?
ਇਹਦੇ 'ਚ ਬਲੈਰੋ ਦਾ ਨਾਨ ਟਰਬੋ ਇੰਜਣ ਆ,
ਜ਼ਿਆਦਾ ਤਾਂ ਯਾਰ ਆਪਾਂ ਟਰਬੋ ਵਾਲੇ ਹੀ ਸੁਣਦੇ ਆ।
ਜ਼ਿਆਦਾ ਟਰਬੋ ਰੱਖਦੇ ਆ।
ਹਾਂ।
ਇਹ ਆਪਾਂ ਨੂੰ ਨਾ ਕਿਸੇ ਗੱਡੀ ਦਾ ਨਾਨ ਟਰਬੋ ਇੰਜਣ ਮਿਲ ਗਿਆ, ਇੰਜਣ ਬਹੁਤ ਸੂਤ ਸੀਗਾ ਤੇ ਗੇਅਰ ਵੀ ਨਾਲ ਦਾ ਹੀ ਸੀਗਾ।
ਓਕੇ। ਵੀ ਸੋਹਣਾ ਸੀਗਾ।
ਹਾਂ, NGT ਜਿਹੜਾ ਲੱਗਦਾ, ਤੇ ਅਸੀਂ ਉਹ ਲਾਇਆ ਮਕੈਨੀਕਲ ਕਰਕੇ ਬਾਈ, ਜਿੱਥੇ ਟਰਬੋ ਵਾਲੀ ਗੱਡੀ ਦਾ ਇੱਕ RPM ਤੇ ਜਾ ਕੇ ਟਰਬੋ ਖੁੱਲਣਾ, ਇਹਦੇ 'ਚ ਤਾਂ ਟਰਬੋ ਵਾਲਾ ਚੱਕਰ ਹੀ ਕੋਈ ਨਹੀਂ, ਉਹ ਭੱਜਦੀ ਬਹੁਤ ਆ।
ਹੂੰ ਹੂੰ। ਇਹ ਸਟਾਰਟਿੰਗ ਤੋਂ ਹੀ ਉੱਥੇ ਆ ਕੰਮ ਇਹਦਾ।
ਹਾਂ, ਤੇ ਇਹਦੀ ਐਵਰੇਜ ਵੀ ਖੁੱਲੀ ਡੁੱਲੀ ਆ, ਇਹ ਘੱਟੋ ਘੱਟ ਗੱਡੀ ਨਾ ਟਾਇਰਾਂ ਤੇ 16-17 ਦੀ ਐਵਰੇਜ ਕੱਢਦੀ ਆ।
ਬੱਲੇ ਵੀ ਇਹਨਾਂ ਟਾਇਰਾਂ ਤੇ।
ਇਹਨਾਂ ਟਾਇਰਾਂ ਤੇ 16 17 ਦੀ ਐਵਰੇਜ ਇਹ ਕੱਢਦੀ ਆ।
ਇਹ ਇੰਜਨ ਹੈ ਤਾਂ ਉਹੀ ਨਾ ਜਿਹੜਾ ਚਾਰ ਸਿਲੰਡਰ?
ਹਾਂ, ਚਾਰ ਸਿਲੰਡਰ ਇੰਜਣ ਆ।
ਜਿਵੇਂ ਹੁਣ ਤਾਂ ਬਲੈਰੋ ਨੂੰ ਤਿੰਨ ਆ ਗਿਆ।
ਹਾਂ, ਹੁਣ ਤਾਂ ਛੋਟੇ ਹੋ ਗਏ ਨਾ ਇੰਜਣ, ਇਹ DI engine ਨੇ।
ਛੋਟੇ ਹੋ ਗਏ ਇੰਜਨ। ਇਹ ਡੀ ਤੇ ਇਹ ਵਾਲੇ ਇੰਜਨ ਵੀਰੇ ਜਿਵੇਂ ਤੁਸੀਂ ਲੈ ਆਉਂਦੇ ਹੋ, ਲਿਆ ਕੇ ਸਾਰਾ ਆਪ ਤਿਆਰ ਕਰਦੇ ਹੋ ਸਵਾਰ ਕੇ, ਇਹ ਚੀਜ਼ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂ, ਸਾਰਾ ਸਵਾਰਨਾ ਪੈਂਦਾ ਬਈ ਇੰਜਣ। ਹਾਂ।
ਮੈਂ ਛੋਟੇ ਹੁੰਦੇ ਦੇਖਦਾ ਹੁੰਦਾ ਸੀ ਜੀਪ ਸਿਆਲਾਂ 'ਚ ਸਟਾਰਟ ਨਹੀਂ ਸੀ ਹੁੰਦੀ ਹੁੰਦੀ।
ਬਈ ਉਹ ਹੀਟਰ ਵਾਲੇ ਇੰਜਣ ਹੁੰਦੇ ਸੀਗੇ, ਉਹ ਪਹਿਲਾਂ ਚਾਬੀ ਲਾਓ, 30, ਹਾਂ, 30 ਸੈਕਿੰਡ ਵੇਟ ਕਰੋ, ਉਹ ਮੁੜ ਕੇ ਗਰਮ ਹੁੰਦਾ, ਫਿਰ ਤੁਸੀਂ ਸੈਲਫ ਮਾਰਦੇ ਆ।
ਹਾਂ ਵੀ ਹਾਂ, ਉਹ ਜਗਦਾ ਹੁੰਦਾ ਸੀ ਹੀਟਰ। ਹੂੰ
ਇਹ 'ਚ ਹੀਟਰ ਵਾਲਾ ਸਿਸਟਮ ਹੀ ਹੈ ਨਹੀਂ, ਇਹ ਹੀਟਰ ਵਾਲਾ ਕੰਮ ਹੀ ਖਤਮ ਆ ਬਈ ਇਹਨਾਂ ਇੰਜਣਾਂ 'ਚ।
ਹੂੰ ਇਹਦੇ 'ਚੋਂ ਝੰਜਟ ਹੈ ਨਹੀਂ।
ਤੁਸੀਂ ਸਵੇਰ ਸੁਬਾਹ ਉੱਠੋ, ਚਾਬੀ ਲਾਓ, ਉਸੇ ਵੇਲੇ ਸੈਲਫ ਮਾਰ ਦਿਓ, ਗੱਡੀ ਸਟਾਰਟ ਆ।
ਓਕੇ।
ਹਾਂ, ਗੱਲ ਇਹ ਹੈ ਕਿ ਕੱਲੀ ਕੱਲੀ ਚੀਜ਼ ਤੁਹਾਨੂੰ ਪਤਾ ਹੋਵੇ। ਜਦੋਂ ਤੁਸੀਂ ਗੱਡੀ ਲੈਣ ਜਾਂਦੇ ਨਾ ਕਿਸੇ ਮਿਸਤਰੀ ਕੋਲੇ, ਅਗਲੇ ਨੇ ਕਹਿ ਤਾ ਯਾਰ ਗੱਡੀ ਤੁਹਾਨੂੰ ਮੈਂ 4.5 ਲੱਖ ਰੁਪਏ ਦੀ ਦੇ ਦਿੰਦਾ।
ਹੂੰ ਹੂੰ
ਅਸੀਂ ਇਹ ਦੇਖਦੇ ਹਾਂ 4.5 ਲੱਖ ਦੀ ਜੀਪ ਮਿਲਦੀ ਸਸਤੀ।
ਹਾਂ ਹਾਂ
ਅਸੀਂ ਇਹ ਨਹੀਂ ਦੇਖਦੇ ਕਿ ਬਾਈ ਬੋਨਟ ਚੱਕ ਕੇ ਨਿਗਾਹ ਮਾਰ ਲਈ, ਇਹਨੂੰ ਸਮਾਨ ਲੱਗਿਆ ਕਿੱਦਾਂ ਦਾ, ਇਹਦੀ ਸੈਲਫ ਕੰਨੀ ਨਿਗਾਹ ਮਾਰ ਲਈ, ਸਾਲੀ ਸੈਲਫ ਪੁਰਾਣੀ ਆ, ਕੰਮ ਕੀਤਾ ਕਿ ਨਹੀਂ ਕੀਤਾ, ਹੈ ਨਾ।
ਲੱਗੇ। ਹੂੰ
ਆਪਾਂ ਨਿਗਾਹ ਮਾਰ ਲਈ, ਇਹਦਾ ਸਟੀਅਰਿੰਗ ਵਾਲਾ ਬਕਸਾ ਜਿਹੜਾ ਲੱਗਿਆ ਆ, ਉਹ ਕਬਾੜ ਚੋਂ ਲੈ ਕੇ ਤਾਂ ਨਹੀਂ ਰੰਗ ਮਾਰਿਆ ਹੋਇਆ।
ਯਾਰ ਵੀਰੇ ਇੰਨਾ ਦਿਮਾਗ, ਗੱਲ ਮੇਰੀ ਨੂੰ ਸਮਝੀ ਹੁਣ, ਇੱਥੋਂ ਲੈ ਕੇ ਇਹਦੇ ਵਿੱਚ ਦੀ ਤੂੰ ਲੰਘਣਾ ਸਾਰਾ ਪਿੱਛੇ,
ਹਾਂ। ਹੂੰ ਹੂੰ ਹਾਂ ਹਾਂ, ਲੰਘਣਾ ਪੈਂਦਾ ਬਈ, ਲੰਘਣਾ ਪੈਣਾ।
ਤੇ ਕਦੇ ਕੋਈ ਇਦਾਂ ਹੋਇਆ ਵੀ ਤੇਰੇ ਤੋਂ ਕੋਈ ਚੀਜ਼ ਮਿਸ ਹੋ ਗਈ ਹੋਵੇ?
ਅੱਜ ਤੱਕ ਬਈ ਮਿਸ ਨਹੀਂ ਬਾਬੇ ਦੀ ਕਿਰਪਾ ਨਾਲ, ਕਿਉਂਕਿ ਹੁਣ ਸਾਲ ਹੀ ਇੰਨੇ ਹੋ ਗਏ ਇਸ ਲਾਈਨ ਦੇ ਵਿੱਚ। ਪਹਿਲਾਂ ਸਿੱਖਿਆ ਆ, 4 ਸਾਲ ਧੱਕੇ ਖਾਦੇ ਨੇ ਬਈ, ਡੱਬਵਾਲੀ, ਮੋਗਾ, ਹੁਸ਼ਿਆਰਪੁਰ, ਸਾਰਾ ਪੰਜਾਬ ਇਹਨਾਂ ਚੀਜ਼ਾਂ ਤੇ ਗਾਇਆ।
ਹੂੰ ਹੂੰ ਓਕੇ, ਫੇਰ ਇੱਧਰ ਨੂੰ।
ਗੱਡੀਆਂ ਗੱਡੀਆਂ ਪਿੱਛੇ ਬੰਨ ਬੰਨ ਜੀਪਾਂ ਢੋਈਆਂ ਨੇ, ਮਿਸਤਰੀਆਂ ਕੋਲੇ ਹੱਥ ਕਾਲੇ ਕੀਤੇ ਆ, ਰਾਤਾਂ ਤਰਨ ਨੂੰ ਪਤਾ, ਰਾਤਾਂ ਜਾਗ ਜਾਗ ਕੇ ਗੱਡੀਆਂ ਢੋਈਆਂ ਬਈ।
ਹੂੰ ਹੂੰ
ਹੁਣ ਆਪ ਨੂੰ ਪਤਾ ਹੈ ਕਿ ਕਿਹੜਾ ਕੰਮ ਕਰਨਾ, ਜ਼ਿਆਦਾ ਇਹ ਪਤਾ ਕਿਹੜਾ ਨਹੀਂ ਕਰਨਾ।
ਅੱਛਾ,
ਜੀਪਾਂ 'ਚ ਲੋਕਾਂ ਦਾ ਲਾਂਭਾ ਹੀ ਸਭ ਤੋਂ ਵੱਧ ਇਹ ਹੁੰਦਾ, ਦੇਖ ਬਈ ਜੀਪ, ਹਾਂ ਲਾਂਭਾ ਦੇਖ, ਇਹ ਮੰਨ ਲਾ ਇਹਦੇ ਰੰਗ 'ਚ ਲਾਂਭਾ ਆ ਗਿਆ, ਨਹੀਂ ਬੰਦਾ ਇੰਨਾ ਗੋਲਦਾ, ਇੰਟੀਰੀਅਰ 'ਚ ਆ ਗਿਆ ਬੰਦਾ ਨਹੀਂ ਗੋਲਦਾ।
ਮੈਂ ਲਾਮੇ ਵਾਲੀ ਗੱਲ ਤੇ ਆਉਣ ਹੀ ਲੱਗਾ ਸੀ, ਤੁਸੀਂ ਆ ਗਏ। ਹਾਂ। ਹੂੰ ਹੂੰ
ਜਿੱਦਣ ਤੁਹਾਡੀ ਗੱਡੀ ਸੜਕ ਤੇ ਚੱਲਦੀ ਖੜ ਗਈ, ਉਦੋਂ ਉਹਨੇ ਕਹਿਣਾ ਮਿਸਤਰੀ ਫੁੱਦੂ ਆ, ਉਦੋਂ ਤੁਹਾਨੂੰ ਨਹੀਂ ਦੇਣਾ।
ਹੂੰ ਹੂੰ
ਜਦੋਂ ਤੱਕ ਗੱਡੀ ਤੁਹਾਡੀ ਰੋਡ ਤੇ ਫਿੱਟ ਚੱਲਦੀ ਹੈ ਨਾ, ਉਦੋਂ ਤੱਕ ਤੁਹਾਡਾ ਨਾਂ ਬੋਲਦਾ।
ਹੂੰ
ਤੁਹਾਨੂੰ ਪਹਿਲਾਂ ਮਕੈਨੀਕਲੀ ਹੀ ਇਸ ਚੀਜ਼ 'ਚੋਂ ਲੰਘਣਾ ਪੈਣਾ ਕਿ ਤੁਸੀਂ ਗਾਹਕ ਨੂੰ ਸਮਾਨ ਨਵਾਂ ਲਾ ਕੇ ਦਿਓ ਜਿਹੜਾ ਲੱਗਦਾ, ਜੈਨੂਅਨ ਲਾ ਕੇ ਦਿਓ ਜਿਹੜਾ ਲੱਗਦਾ।
ਹੂੰ ਹੂੰ
ਜਿੱਥੇ ਆਪਾਂ ਦੇਸੀ ਕੰਮ ਕਰਤਾ, ਜਿੱਥੇ ਆਪਾਂ ਜੁਗਾੜਬਾਜੀ ਕਰਤੀ, ਚਾਰ ਪੈਸੇ ਬਚਾ ਲਏ, ਉੱਥੇ ਗਾਹਕ ਸਾਨੂੰ ਗਾਲਾਂ ਕੱਢੂਗਾ, ਉੱਥੇ ਕਹੂਗਾ ਕਿ ਸਾਡੀ ਗੱਡੀ ਦਾ ਇੰਜਣ ਦਾ ਕੰਮ ਹੋ ਗਿਆ ਆ, ਸਾਡੀ ਗੱਡੀ ਦਾ ਸਟੀਅਰਿੰਗ ਲੀਕ ਕਰ ਗਿਆ, ਸਾਡੀ ਗੱਡੀ ਦਾ ਰੇਡੀਏਟਰ ਪਾਟ ਗਿਆ, ਇਹਦਾ ਪੱਖਾ ਟੁੱਟ ਗਿਆ, ਇਹਦਾ ਇਹ ਹੋ ਗਿਆ।
ਉੱਥੇ ਕੰਮ। ਹੂੰ ਉੱਥੇ ਕੰਮ। ਹੂੰ ਹੂੰ
ਉਹ ਪਹਿਲਾਂ ਸਾਨੂੰ ਦੇਖਣਾ ਪੈਣਾ।
ਹੂੰ ਵੀਰੇ 6 ਲੱਖ ਰੁਪਈਏ 'ਚ ਜੀਪ, ਜੀਪ ਦੋ ਤਰ੍ਹਾਂ ਦੀ ਜਾਣੀ ਜਾਂਦੀ।
ਹਾਂ।
ਜਦੋਂ ਆਪਾਂ ਜੀਪ ਦਾ ਨਾਂ ਲੈਂਦੇ ਨਾ, ਦਿਮਾਗ 'ਚ ਦੋ ਸ਼ਕਲਾਂ ਆਉਂਦੀਆਂ।
ਹੂੰ ਹੂੰ
ਇੱਕ ਤਾਂ ਆਉਂਦੀਆਂ ਜਦੋਂ ਛੋਟੇ ਹੁੰਦੇ ਬੈਠਦੇ ਹੁੰਦੇ ਸੀ ਡੈਡੀ ਉਹਨਾਂ ਨਾਲ, ਵੀ ਉਹ ਟੇਢੀ ਜਿਹੀ ਹੁੰਦੀ ਸੀ ਐਂ ਜੀ, ਚੀਕੀ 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 ਚੀਕੀ, ਹਨਾ।
ਹੂੰ <laughs> ਹਾਂ, ਸੀਜੇ ਸੀਜੇ ਸੀਜੇ।
ਇੱਕ ਦਿਮਾਗ 'ਚ ਆਉਂਦੀ ਆ ਵੀ ਵਾਹ ਜੀ ਵਾਹ, ਕਿਆ ਬਾਤ ਆ ਬੰਦਾ।
ਹਾਂ, ਰੂਬੀ ਕੌਣ?
ਨਹੀਂ ਨਹੀਂ, ਇਹ ਜੀਪ ਰੂਬੀਕੌਨ ਤਾਂ ਹੋਰ ਲੈਵਲ ਦੀਆਂ ਗੱਲਾਂ ਹੋ ਗਈਆਂ ਨਾ।
ਹਾਂ, ਆਹ ਵਾਲੀ, ਹਾਂ ਹਾਂ ਹਾਂ
ਵੀ ਵਾਹ ਜੀ ਵਾਹ ਯਾਰ, ਜੀਪ ਲੰਘੀ ਆ ਤੇ ਸਵਾਦ ਆ ਗਿਆ ਵੇਖ ਕੇ।
ਹਾਂ
ਦੋ ਤਰ੍ਹਾਂ ਦੀ ਦਿਮਾਗ 'ਚ ਇਹਦੀ ਫੋਟੋ ਆਉਂਦੀ ਆ।
ਹਾਂ।
ਉਹ ਵਾਲੀ ਜੀਪ ਤੇ ਇਹ ਵਾਲੀ ਜੀਪ 'ਚ ਕਿੰਨਾ ਕੁ ਡਿਫਰੈਂਸ ਆ?
ਜ਼ਮੀਨ ਅਸਮਾਨ ਦਾ ਫਰਕ ਹੋ ਗਿਆ ਬਾਈ।
ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੋ ਗਿਆ ਨਾ, ਕਿਉਂਕਿ ਪਹਿਲਾਂ ਦੇ ਟਾਈਮ ਦੇ ਵਿੱਚ ਜਦੋਂ ਉਹ ਜੀਪਾਂ ਚੱਲਦੀਆਂ ਸੀ, ਉਦੋਂ ਬਲੈਰੋਆਂ ਦੀਆਂ ਵੱਢ ਕੇ ਜੀਪਾਂ ਨਹੀਂ ਬਣਨ ਲੱਗੀਆਂ ਸੀਗੀਆਂ।
ਉਦੋਂ ਮਤਲਬ ਜੀਪ ਨੂੰ ਜੀਪ ਹੀ ਸੀ।
ਉਦੋਂ ਜੀਪ ਜੀਪ ਹੀ ਸੀਗੀ, ਉਦੋਂ ਸੀਜੇ ਸੀਗੀ, ਮੇਜਰ ਸੀਗੀ, ਕਲਾਸਿਕ ਸੀਗੀ। ਕਲਾਸਿਕ ਤਾਂ ਚੱਲ ਹੁਣ ਆਪਾਂ ਨੂੰ ਬਹੁਤ ਘੱਟ ਮਿਲਦੀ ਹੈ, ਜਿਨ੍ਹਾਂ ਨੂੰ ਪਤਾ ਹੋਵੇ ਕਲਾਸਿਕ ਬਹੁਤ ਵਧੀਆ ਜੀਪ ਆ, ਬਹੁਤ ਰੇਅਰ ਮਿਲਦੀ ਆ।
ਬਹੁਤ ਮੈਂ ਕਹਿੰਦਾ ਯਾਰ ਉਹ ਤਾਂ ਅੱਤ ਆ ਉਹ ਤਾਂ।
ਤੇ ਜੇ ਆਪਾਂ ਸੀਜੇ ਦੀ ਗੱਲ ਕਰੀਏ, ਉਹ ਵੀ ਕਮਾਣੀ ਵਾਲਾ ਸਸਪੈਂਸ਼ਨ ਆ, ਹੈਨਾ?
ਵੀਰੇ, ਜੇ ਕਲਾਸਿਕ ਜੀਪ ਤੁਹਾਨੂੰ ਮੈਂ ਕਹਾਂ, ਜਾਂ ਆਪਣਾ ਵੀਰ, ਕਈ ਵੀਰ ਆਪਣੀ ਉਮਰ ਦੇ ਹੋਣਗੇ, ਉਹਨਾਂ ਨੂੰ ਪਤਾ ਹੋਏਗਾ, ਉਹ ਕਹਿਣਾ ਹੀਰੋ ਵੀਰੇ ਵੀ ਜਮਾ ਕਲਾਸਿਕ ਲੁੱਕ।
ਹਾਂ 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 ਹਾਂ, ਉਹ ਸਗੋਂ ਇਹ ਤੋਂ ਵੀ ਸਸਤੀ ਬਣੂਗੀ
ਅੱਛਾ, ਉਹ ਇਹ ਤੋਂ ਸਸਤੀ ਬਣੂਗੀ।
ਯਾਰ। ਦੇਖ, ਪਹਿਲਾਂ ਤਾਂ ਆਪਣਾ ਟਾਇਰਾਂ ਦਾ ਖਰਚਾ ਕਿੰਨਾ ਘਟ ਗਿਆ, ਹੈਨਾ?
ਹਾਂ, ਇਹ ਘਟ ਗਿਆ। ਹਾਂ
ਦੂਜਾ ਆਪਣਾ ਅਸੈਸਰੀ ਦਾ ਖਰਚਾ ਕਿੰਨਾ ਘਟ ਗਿਆ।
ਹਾਂ,
ਉਹ ਗੱਡੀ ਤੇ ਆਪਣਾ ਮੈਨੂੰ ਲੱਗਦਾ ਖਿੱਚ ਧੂ ਕੇ ਉਹ ਗੱਡੀ ਆਪਾਂ ਨੂੰ 5.25 ਲੱਖ ਰੁਪਏ ਦੀ ਪਊਗੀ। ਜੇ 4x4 ਕਰਨੀ ਪੈ ਗਈ ਤਾਂ 5.5 ਲੱਖ ਦੀ ਗੱਡੀ ਪਊਗੀ, ਕਿਉਂਕਿ ਉਹਦੇ ਵਾਸਤੇ ਆਪਾਂ ਨੂੰ ਹਿੱਸਾ ਦੂਜਾ ਲਾਉਣਾ ਪੈਣਾ ਕਰਾਊਨ ਵਾਲਾ, ਗੇਅਰ ਬਕਸਾ ਲਾਉਣਾ ਪੈਣਾ 4x4 ਵਾਲਾ, ਉਹ ਤਾਂ ਖਰਚਾ ਵਧੂਗਾ।
ਹਿੱਸਾ ਦੂਸਰਾ ਲਾਉਣਾ ਪੈਣਾ। ਹੂੰ ਹੂੰ
ਨਹੀਂ ਤਾਂ ਉਹ ਗੱਡੀ ਆਪਾਂ ਨੂੰ 5, 5.25 ਲੱਖ ਦੇ ਵਿੱਚ ਵਧੀਆ ਬਣੂਗੀ, ਨਾਲੇ ਗਾਰੰਟੀ ਵਾਲੀ।
ਯਾਰ ਉਹ ਗੱਡੀ ਬਹੁਤ ਸਰਦਾਰੀ। ਹੂੰ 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 ਹੂੰ
ਘੱਟੋ ਹੁਣ ਆਹ ਗੱਡੀ ਸੀਗੀ, ਇਹਦੀ ਮੈਂ ਗਾਰੰਟੀ ਦਿੱਤੀ ਸੀ 6 ਮਹੀਨੇ ਮਕੈਨੀਕਲ ਗਾਰੰਟੀ ਸੀਗੀ, 2 ਸਾਲ ਦੀ ਰੰਗ ਦੀ ਗਾਰੰਟੀ ਸੀਗੀ ਤੇ 2 ਸਾਲ ਦੀ ਸਿਸਟਮ ਦੀ ਗਾਰੰਟੀ ਸੀ।
ਓਕੇ, ਰੰਗ ਵਿਖਾ ਵੀ ਇਹਨਾਂ ਨੂੰ, 2 ਸਾਲ ਦੀ ਗਾਰੰਟੀ ਆ, ਵਿਖਾਓ ਵੀ।
ਆਹ ਦੇਖ ਲੈ, ਮਾਰ ਵੀ ਲੈ ਤਰਨ, ਮਾਰੀ ਮਾਰੀ ਸੋਹਣਾ ਫਲੈਸ਼ ਆ ਦੇਖ ਤਾਂ,
ਜੇ ਤੇਰਾ ਰੰਗ ਫੇਲ ਹੋ ਗਿਆ ਨਾ ਤਾਂ ਮੈਂ ਹੁਣੇ ਹੀ ਤੈਨੂੰ ਲੱਗੇ। ਓਕੇ, ਵੈਰੀ।
ਹਜੇ ਵੀ ਲਿਸ਼ਕਾ ਮਾਰਦਾ ਰੰਗ। ਇਹਨੂੰ ਇੱਕ ਕੰਪਾਊਂਡ ਮਾਰ ਦਾਂਗੇ, ਦੇਖੀ ਲਾਸ਼ ਲਾਸ਼ ਕਰੂਗੀ ਗੱਡੀ। ਨਾਲੇ ਚੱਲੀ ਆ ਦੱਬ ਕੇ ਇਹ ਬਾਈ ਆ ਬਾਈ, ਇਹ ਖੂਹ ਤੇ ਰਹਿੰਦੀ ਸੀ ਗੱਡੀ ਨਾਲੇ ਉਹਨਾਂ ਦੇ।
ਬਾਹਰ
ਹਾਂ, ਖੂਹ ਤੇ ਰਹਿੰਦੀ ਸੀ। ਇਹ ਤਾਂ ਗੱਡੀ ਲਬੇੜੀ ਬਹੁਤ ਆ ਬਾਈ ਉਹਨਾਂ ਨੇ, ਪਰ ਜਾਣ ਲੱਗਾ ਧਵਾ ਕੇ ਖੜੀ ਕਰਕੇ ਗਿਆ ਸੀਗਾ।
ਇਹ ਵੀਰਾ ਬਾਹਰ ਆ ਜਿਹਦੀ ਗੱਡੀ ਆ।
ਹਾਂ ਬਾਈ ਬਾਹਰ ਚਲ ਗਿਆ ਹੁਣ, ਉਹਨੇ ਚਲਾ ਲਈ ਆ, ਨਜ਼ਾਰੇ ਲੈ ਲਿਆ ਗੱਡੀ ਦੇ।
ਓਕੇ, ਨੰਨੂ ਆ ਜਾ ਅੰਦਰ ਵੀ, ਆਪਾਂ ਵੀਰਾਂ ਨੂੰ ਦਿਖਾਈਏ ਵੀ ਇਹਦੇ ਅੰਦਰ ਕੀ ਕੁਛ ਆ।
ਆ ਜਾ ਅੰਦਰ ਦਿਖਾ ਲਈਏ ਅੰਦਰ ਕੀ ਲੱਗਿਆ।